ਕਦਰਦਾਨ, ਸ਼ੁਕਰਾਨ, ਮਿਹਰਬਾਨ, ਬਹੁਤ ਸਾਰੀ ਮੁਹੱਬਤ ਸਾਰੇ ਦੋਸਤਾਂ ਮਿੱਤਰਾਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਦੇ ਸਾਰੇ ਤੰਦਰੁਸਤ ਹੋਵੋਗੇ, ਬਿਹਤਰੀਨ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤਿਆਰੀ ਤੁਹਾਡੇ ਸਾਰੇ ਦੋਸਤਾਂ ਮਿੱਤਰਾਂ ਦੀ ਘੈਂਟ ਚੱਲ ਰਹੀ ਹੋਊਗੀ, ਇਸ ਗੱਲ ਦੀ ਆਸ਼ਾ ਕਰ ਸਕਦੇ ਹਾਂ, ਇਸ ਗੱਲ ਦੀ ਆਪਾਂ ਉਮੀਦ ਕਰ ਸਕਦੇ ਹਾਂ। ਤਾਂ ਦੋਸਤੋ, ਮੈਂ ਪੁਨੀਤ ਤੁਹਾਡਾ ਸਾਰਿਆਂ ਦਾ ਖੈਰ ਮਕਦਮ ਕਰਦਾ ਅਰੋੜਾ ਕਲਾਸ ਦੇ ਇਸ ਆਨਲਾਈਨ Teaching Exam channel ਦੇ ਉੱਪਰ। ਜਿਸ ਤਰੀਕੇ ਨਾਲ ਤੁਸੀਂ ਸਾਰੇ ਦੇ ਸਾਰੇ ਦੋਸਤ ਮਿੱਤਰ ਜਾਣਦੇ ਹੋ ਕਿ ਆਪਾਂ ਇੱਕ ਪੰਜਾਬੀ ਮਾਸਟਰ ਕੇਡਰ ਨੂੰ ਲੈ ਕੇ, ਲੈਕਚਰਾਰ ਕੇਡਰ ਨੂੰ ਲੈ ਕੇ, ਯੂਜੀਸੀ ਨੈਟ ਨੂੰ ਲੈ ਕੇ ਇੱਕ ਆਪਣੀ ਸੀਰੀਜ਼ ਸਟਾਰਟ ਕੀਤੀ ਹੋਈ ਹੈ, ਕਲਾਸ ਸਟਾਰਟ ਕੀਤੀ ਹੋਈ ਹੈ, ਜਿਸ ਦਾ ਸਮਾਂ ਹਰ ਰੋਜ਼ ਅੱਠ ਪੀ ਐਮ ਰਹਿੰਦਾ, ਭਾਵ ਕਿ ਰਾਤੀ ਅੱਠ ਵਜੇ ਰਹਿੰਦਾ। ਉਸ ਕਲਾਸ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਮੇਰੀ ਇੱਕ ਗੁਜ਼ਾਰਿਸ਼ ਹੈ ਤੁਹਾਡੇ ਸਾਰੇ ਦੋਸਤਾਂ ਮਿੱਤਰਾਂ ਅੱਗੇ ਕਿ ਇਸ ਸੈਸ਼ਨ ਦੇ ਲਿੰਕ ਨੂੰ, ਇਸ ਕਲਾਸ ਦੇ ਲਿੰਕ ਨੂੰ ਆਪਣੇ ਸਾਰੇ ਉਸ ਦੋਸਤਾਂ ਮਿੱਤਰਾਂ ਤੱਕ ਪਹੁੰਚਾ ਦਿਓ ਜਿਹੜੇ ਵੀ ਇਸ ਪੇਪਰਾਂ ਦੀ ਤਿਆਰੀ ਕਰ ਰਹੇ ਹੈ, ਇਸ ਪੰਜਾਬੀ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਹੈ, ਜਿਨ੍ਹਾਂ ਨੇ ਖੁੱਲ੍ਹੀਆਂ ਅੱਖਾਂ ਦੇ ਨਾਲ ਸੁਪਨੇ ਦੇਖੇ ਹੈ। ਉਹਨਾਂ ਨੂੰ ਨਹੀਂ ਜਿਨ੍ਹਾਂ ਨੇ ਬੰਦ ਅੱਖਾਂ ਦੇ ਨਾਲ ਰਾਤ ਨੂੰ ਸੁੱਤੇ ਪਿਆਂ ਨੇ ਸੁਪਨੇ ਦੇਖੇ ਹੈ, ਜਿਨ੍ਹਾਂ ਦੇ ਸੁਪਨੇ ਧੁੰਦਲੇ ਹੈ, ਉਹਨਾਂ ਨੂੰ ਸ਼ੇਅਰ ਨਹੀਂ ਕਰਨੀ। ਜਿਨ੍ਹਾਂ ਦੇ ਸੁਪਨੇ ਖੁੱਲ੍ਹੀਆਂ ਅੱਖਾਂ ਦੇ ਨਾਲ ਦੇਖੇ ਗਏ ਹੈ, ਜਿਨ੍ਹਾਂ ਦੇ ਅੰਦਰ ਗੜਕ ਹੈ, ਧੜਕ ਹੈ, ਕਹਿੰਦੇ ਆ ਵੀ ਹਾਂਜੀ ਅਸੀਂ ਕਾਮਯਾਬ ਹੋਵਾਂਗੇ, ਜਿਹੜੇ ਕਹਿੰਦੇ ਆ ਹਾਂਜੀ ਅਸੀਂ ਆਪਣੇ ਮਾਤਾ ਪਿਤਾ ਦਾ ਨਾਮ ਰੌਸ਼ਨ ਕਰਾਂਗੇ, ਜਿਹੜੇ ਕਹਿੰਦੇ ਆ ਜੀ ਸਾਨੂੰ ਆਪਣੀਆਂ ਮਾਤਾ ਪਿਤਾ ਦੀਆਂ ਅੱਖਾਂ ਦੇ ਵਿੱਚ ਸੁਪਨੇ ਦਿਖਦੇ ਆ, ਅਸੀਂ ਉਹਨਾਂ ਦੇ ਸੁਪਨੇ ਪੂਰੇ ਕਰਾਂਗੇ ਜੀ, ਹੋਰ ਕੌਣ ਕਰੂਗਾ, ਸਾਨੂੰ ਉਹਨੇ ਐਡਾ ਵੱਡਾ ਪਾਲ ਪੋਸ਼ ਕੇ ਵੱਡਾ ਕਰਤਾ, ਅਸੀਂ ਉਹਨਾਂ ਦੇ ਸੁਪਨੇ ਪੂਰੇ ਕਰਾਂਗੇ। ਤਾਂ ਉਹ ਸਾਰੇ ਦੋਸਤਾਂ ਮਿੱਤਰਾਂ ਨੂੰ ਇਸ ਕਲਾਸ ਨੂੰ ਸਾਂਝਾ ਕਰ ਦਿਓ ਦੋਸਤੋ, ਇਹ ਮੇਰੀ ਤੁਹਾਡੇ ਸਾਰਿਆਂ ਸਾਹਮਣੇ ਗੁਜ਼ਾਰਿਸ਼ ਹੈ। ਅੱਜ ਆਪਣੀ ਦੋਸਤੋ ਤੀਸਰੀ ਕਲਾਸ ਹੋਣ ਜਾ ਰਹੀ ਹੈ। Very good evening, very good evening, very good evening ਸਾਰੇ ਜਣਿਆਂ ਨੂੰ ਭਾਈ ਸਵਾਗਤ ਕਰਦੇ ਹਾਂ ਤੁਹਾਡਾ ਸਾਰੇ ਜਣਿਆਂ ਦਾ, ਸਾਰੇ ਜਣਿਆਂ ਦਾ। ਏਕਮਜੀਤ ਹੋ ਗਏ ਜੀ, ਰੂਬੀ ਭੁੱਲਰ ਜੀ ਹੋ ਗਏ, ਸਾਰਿਆਂ ਦਾ ਸਵਾਗਤ ਕਰਦੇ ਹਾਂ। ਤਾਂ ਦੋਸਤੋ ਸ਼ੇਅਰ ਕਰ ਦਿਓ ਦੱਬ ਕੇ ਕਲਾਸ ਨੂੰ, ਤਾਂ ਸਾਰਿਆਂ ਦਾ ਜੀ ਆਇਆਂ ਹੋ ਗਿਆ, ਮੋਸਟ ਮੋਸਟ welcome ਹੋ ਗਿਆ ਦੋਸਤੋ। ਅੱਜ ਜਿਹੜੀ ਆਪਾਂ ਗੱਲਬਾਤ ਕਰ ਰਹੇ ਹਾਂ ਦੋ ਹਜ਼ਾਰ ਸਤਾਰਾਂ ਦੇ ਪੇਪਰ ਦੀ ਹੀ ਕਰ ਰਹੇ ਹਾਂ। ਅਗਲੇ ਸਵਾਲ ਆਪਾਂ ਉਸ ਲੜੀ ਨੂੰ ਅੱਗੇ ਵਧਾਉਂਦੇ ਹੋਏ ਅਗਲੇ ਸਵਾਲਾਂ ਦੀ ਗੱਲਬਾਤ ਕਰਾਂਗੇ। ਜਿੱਥੋਂ ਤੱਕ ਹੋ ਗਏ ਸੀ ਉਸ ਤੋਂ ਅਗਲਾ ਸਵਾਲ ਆਪਣੀ ਅਗਲੀ ਕਲਾਸ 'ਚ ਰਹਿੰਦਾ ਹੁੰਦਾ ਹੈ। ਤਾਂ ਪਹਿਲੇ ਕਲਾਸ ਸਵਾਲ ਦੇ ਵੱਲ ਮੈਂ ਤੁਹਾਨੂੰ ਲੈ ਕੇ ਜਾਂਦਾ। ਤਾਂ ਪਹਿਲਾ ਸਵਾਲ ਤੋਂ ਪਹਿਲਾਂ ਆਪਣਾ ਇਹ ਟੈਲੀਗ੍ਰਾਮ ਚੈਨਲ ਹੈ ਦੋਸਤੋ, ਇਸ ਟੈਲੀਗ੍ਰਾਮ ਚੈਨਲ ਨੂੰ ਜੇਕਰ ਤੁਸੀਂ ਹਾਲੇ ਤੱਕ ਜੁਆਇਨ ਨਹੀਂ ਕੀਤਾ ਤਾਂ ਜਰੂਰ ਜੁਆਇਨ ਕਰ ਲਓ ਭਾਈ, ਪੰਜਾਬੀ ਵਿਦ ਪੁਨੀਤ ਸਰ। ਅੱਗੇ ਲੈ ਚੱਲਦਾ ਤੁਹਾਨੂੰ ਮੈਂ ਸਿੱਧਾ ਪਹਿਲੇ ਸਵਾਲ ਦੇ ਵੱਲ ਦੋਸਤੋ। ਕਹਿੰਦੇ ਨਾ ਧੁੱਪੇ ਨਾ ਛਾਵੇਂ ਦਾ ਲੇਖਕ ਕੌਣ ਹੈ? ਬਹੁਤ ਸੌਖਾ, ਹਸੀਨ ਤੇ ਘੈਂਟ ਜਿਹਾ ਸਵਾਲ ਤੁਹਾਡੇ ਸਾਹਮਣੇ ਆ ਚੁੱਕਿਆ ਹੈ। ਕਹਿੰਦੇ ਨਾ ਧੁੱਪੇ ਨਾ ਛਾਵੇਂ ਦਾ ਲੇਖਕ ਕੌਣ ਹੈ? ਕੁਲਵੀਰ ਸਿੰਘ ਕਾਂਗ ਹੈ, ਜੀਤ ਸਿੰਘ ਸ਼ੀਤਲ ਹੈ, ਅਮਰਜੀਤ ਸਿੰਘ ਕਾਂਗ ਹੈ ਜਾਂ ਹਰਭਜਨ ਸਿੰਘ ਹੈ? ਹੁਣ ਬਹੁਤ ਸਾਰੇ ਵਿਦਿਆਰਥੀ ਕਹਿਣਗੇ ਸਰ ਜੀ ਜੀਤ ਸਿੰਘ ਸ਼ੀਤਲ ਹੈ। ਓਏ ਅੱਧੇ ਜਣਿਆਂ ਦਾ ਮਾਂ ਦਿਓ ਪੁੱਤੋ ਬੀ ਨੰਬਰ ਉੱਤਰ ਆਈ ਜਾਂਦਾ। ਬਿਲਕੁਲ ਬਿਲਕੁਲ ਸਾਰਿਆਂ ਦਾ ਠੀਕ ਹੈ ਜੀ, ਡੀ ਨੰਬਰ ਆਪਸ਼ਨ ਬਿਲਕੁਲ ਰਾਈਟ ਹੈ। ਹਰਭਜਨ ਸਿੰਘ ਆਪਣਾ ਬਿਲਕੁਲ ਰਾਈਟ ਉੱਤਰ ਹੈ, ਹਰਭਜਨ ਸਿੰਘ ਠੀਕ ਉੱਤਰ ਆਪਣਾ। ਹਰਭਜਨ ਸਿੰਘ ਨੂੰ ਦੋਸਤੋ ਇਸ ਰਚਨਾ ਦੇ ਲਈ ਉੱਨੀ ਸੌ ਉਣਹੱਤਰ ਜਾਂ ਉੱਨੀ ਸੌ ਸੱਤਰ, ਕੁਝ ਕਿਤਾਬਾਂ 'ਚ ਉਣਹੱਤਰ ਲਿਖਿਆ ਹੋਇਆ, ਕੁਝ ਕਿਤਾਬਾਂ 'ਚ ਸੱਤਰ ਲਿਖਿਆ ਹੋਇਆ। ਉੱਨੀ ਸੌ ਉਣਹੱਤਰ ਜਾਂ ਸੱਤਰ ਦੇ ਵਿੱਚ ਸਾਹਿਤ ਅਕਾਦਮੀ ਅਵਾਰਡ ਦੇ ਨਾਲ ਨਵਾਜਿਆ ਗਿਆ ਸੀ। ਸਾਹਿਤ ਅਕਾਦਮੀ ਅਵਾਰਡ ਦਿੱਤਾ ਗਿਆ ਸੀ ਦੋਸਤੋ ਕਿਹਨੂੰ? ਹਰਭਜਨ ਸਿੰਘ ਨੂੰ। ਇਹ ਉਹੀ ਹਰਭਜਨ ਸਿੰਘ ਹੈ ਜਿਸ ਦੀ ਮੈਂ ਗੱਲ ਕਰ ਰਿਹਾ ਹਾਂ, ਜਿਸ ਨੂੰ ਉੱਨੀ ਸੌ ਚੁਰਾਨਵੇਂ ਦੇ ਵਿੱਚ ਪਹਿਲਾ ਸਰਸਵਤੀ ਅਵਾਰਡ ਮਿਲਿਆ ਸੀ, ਪਹਿਲਾ ਸਰਸਵਤੀ ਅਵਾਰਡ ਮਿਲਿਆ ਸੀ। ਇਹ ਉਹੀ ਹਰਭਜਨ ਸਿੰਘ ਹੈ ਜਿਸ ਨੂੰ ਪਹਿਲਾ ਸਰਸਵਤੀ ਅਵਾਰਡ ਮਿਲਿਆ ਸੀ। ਕਿਹੜੀ ਰਚਨਾ ਦੇ ਲਈ? ਰੁੱਖ ਤੇ ਰਿਸ਼ੀ ਦੇ ਲਈ ਮਿਲਿਆ ਸੀ ਦੋਸਤੋ। ਇਹ ਉਹੀ ਹਰਭਜਨ ਸਿੰਘ ਹੈ ਜਿਹਦੀ ਮੈਂ ਗੱਲ ਕਰ ਰਿਹਾ। ਠੀਕ ਹੈ ਜੀ, ਅਗਲੇ ਸਵਾਲ ਦੇ ਵੱਲ ਵਧਦੇ ਹਾਂ। ਕਹਿੰਦੇ ਕਿਹੜੀ ਰਚਨਾ ਜਸਵੰਤ ਸਿੰਘ ਕਮਲ ਦੀ ਹੈ? ਇਹ ਜਸਵੰਤ ਸਿੰਘ ਕਮਲ ਉਹੀ ਹੈ ਦੋਸਤੋ ਜਿਸ ਨੂੰ ਪੰਜਾਬੀ ਦਾ ਬਾਬਾ ਬੋਹੜ ਆਖਿਆ ਜਾਂਦਾ ਹੈ। ਜਿਸ ਨੂੰ ਪੰਜਾਬੀ ਦਾ ਕੀ ਆਖਿਆ ਜਾਂਦਾ ਹੈ? ਬਾਬਾ ਬੋਹੜ ਆਖਿਆ ਜਾਂਦਾ ਹੈ। ਇਹ ਉਹੀ ਵਾਲਾ ਜਸਵੰਤ ਸਿੰਘ ਕਮਲ ਹੈ ਜਿਹਨੇ ਕਿਹੜੀ ਰਚਨਾ ਲਿਖੀ ਹੈ? ਦੱਸੋ ਭਾਈ ਮਾੜਾ ਜਿਹਾ। ਜਿਹਨੇ ਪਵਿੱਤਰ ਪਾਪੀ ਲਿਖੀ ਹੈ? ਨਹੀਂ ਜੀ ਨਹੀਂ, ਪਵਿੱਤਰ ਪਾਪੀ ਤਾਂ ਨਾਨਕ ਸਿੰਘ ਦੀ ਆ। ਪਰਸਾ ਲਿਖੀ ਹੈ ਜਾਂ ਅੱਧ ਰਹਿਣੀ ਲਿਖੀ ਹੈ? ਨਹੀਂ ਜੀ ਨਹੀਂ, ਬਿਲਕੁਲ ਨਹੀਂ। ਇਹਨਾਂ ਨੇ ਰਚਨਾ ਲਿਖੀ ਹੈ ਜੀ ਰੂਪ ਧਾਰਾ। ਕਿਹੜੀ ਰਚਨਾ ਲਿਖੀ ਹੈ? ਰੂਪ ਧਾਰਾ ਰਚਨਾ ਲਿਖੀ ਹੈ ਦੋਸਤੋ, ਜੋ ਕਿ ਕਦੋਂ ਲਿਖੀ ਆ? ਉੱਨੀ ਸੌ ਉਨਾਹਠ ਦੇ ਵਿੱਚ। ਉੱਨੀ ਸੌ ਉਨਾਹਠ ਦੇ ਵਿੱਚ ਇਹ ਰਚਨਾ ਜਿਹੜੀ ਇਹਨਾਂ ਨੇ ਭਾਈ ਲਿਖੀ ਹੈ। ਕਹਿੰਦੇ ਉੱਨੀ ਸੌ ਉਨਾਹਠ ਦੇ ਵਿੱਚ ਮੇਰੇ ਖਿਆਲ ਦੇ ਨਾਲ ਡਾਕਟਰ ਮੋਹਨ ਸਿੰਘ ਨੂੰ ਵੀ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀ। ਮੇਰੇ ਖਿਆਲ ਦੇ ਨਾਲ ਮੇਰੇ ਥੋੜੀ ਜਿਹੀ ਗੱਲ ਯਾਦ ਆਉਂਦੀ ਹੈ ਕਿ ਡਾਕਟਰ ਮੋਹਨ ਸਿੰਘ ਨੂੰ ਵੀ ਉੱਨੀ ਸੌ ਉਨਾਹਠ ਚ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀ। ਮਾੜਾ ਜਿਹਾ ਦੱਸਿਓ ਕਮੈਂਟ ਕਰਕੇ, ਮਿਲਿਆ ਸੀ ਕਿ ਨਹੀਂ ਮਿਲਿਆ ਸੀ? ਅਗਲਾ ਸਵਾਲ, ਇਹਨਾਂ ਵਿੱਚ ਕਿਹੜੀ ਰਚਨਾ ਸ਼ਿਵ ਕੁਮਾਰ ਬਟਾਲਵੀ ਦੀ ਨਹੀਂ ਹੈ ਭਾਈ? ਸ਼ਿਵ ਕੁਮਾਰ ਬਟਾਲਵੀ ਜਿਸ ਨੂੰ ਬਿਰਹਾ ਦਾ ਕਵੀ ਕਿਹਾ ਜਾਂਦਾ ਹੈ, ਜਿਸ ਨੂੰ ਬਿਰਹਾ ਦਾ ਕਵੀ ਆਖਿਆ ਜਾਂਦਾ ਹੈ, ਬਿਰਹਾ ਦਾ ਸੁਲਤਾਨ ਕਵੀ ਆਖਿਆ ਜਾਂਦਾ ਹੈ, ਅਡਾੜੇ ਧੁਨੀ ਦੀ ਜ਼ਿਆਦਾ ਵਰਤੋਂ ਕਰਨ ਵਾਲਾ ਕਵੀ ਕਿਹਾ ਜਾਂਦਾ ਹੈ, ਅਡਾੜੇ ਧੁਨੀ ਦੀ ਵਧੇਰੇ ਵਰਤੋਂ ਕਰਨ ਵਾਲਾ ਕਵੀ ਕਿਹਾ ਜਾਂਦਾ ਹੈ। ਕਿਉਂ? ਕਿਉਂਕਿ ਬਟਾਲੇ ਤੋਂ ਸੀ। ਬਟਾਲਾ ਕਿਹੜੇ ਏਰੀਏ ਚ ਆਉਂਦਾ? ਮਾਝੇ ਏਰੀਏ ਚ ਆਉਂਦਾ ਹੈ। ਤਾਂ ਆਪਾਂ ਆਖਾਂਗੇ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਤਰਨਤਾਰਨ। ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਤਰਨਤਾਰਨ ਮਾਝੇ ਏਰੀਏ ਦੀ ਧਰਤੀ ਹੈ, ਉੱਥੇ ਮਾਝੀ ਉਪਭਾਸ਼ਾ ਬੋਲੀ ਜਾਂਦੀ ਹੈ। ਤਾਂ ਕਰਕੇ ਆਪਾਂ ਕਹਿ ਸਕਦੇ ਹਾਂ ਇਹਨੂੰ ਬਿਰਹਾ ਦਾ ਕਵੀ, ਡਾੜੇ ਧੁਨੀ ਦੀ ਜ਼ਿਆਦਾ ਵਰਤੋਂ ਕਰਨ ਵਾਲਾ ਕਵੀ। ਪਲੱਸ ਜੇ ਇਹ ਆਪਾਂ ਗੱਲ ਕਰੀਏ ਸਰੋਦ ਦਾ ਕਵੀ, ਸਰ ਸਰੋਦ ਦਾ ਕਵੀ ਕਿਹੜਾ ਹੁੰਦਾ ਹੈ? ਜਿਹਦੇ ਕੋਲੇ ਸੁਰ ਹੋਵੇ, ਜਿਹਦੇ ਕੋਲੇ ਤਾਲ ਹੋਵੇ, ਜੋ ਲਿਖਣਾ ਵੀ ਜਾਣਦਾ ਹੋਵੇ, ਗਾਉਣਾ ਵੀ ਜਾਣਦਾ ਹੋਵੇ। ਤਾਂ ਸ਼ਿਵ ਕੁਮਾਰ ਦੇ ਵਿੱਚ ਲਿਖਣ ਦੇ, ਗਾਉਣ ਦੇ, ਆਵਾਜ਼ ਦੇ ਵਿੱਚ ਕੋਮਲਤਾ ਦੇ ਵੀ ਬਹੁਤ ਗੁਣ ਸੀ, ਜੋ ਕਿ ਉਹਨਾਂ ਦੀ ਮਾਤਾ ਸ਼ਾਂਤੀ ਦੇਵੀ ਤੋਂ ਉਹਨਾਂ ਦੇ ਵਿੱਚ ਆਏ ਸੀ।
ਸ਼ਾਂਤੀ ਦੇਵੀ ਤੋਂ ਆਏ ਸੀ। ਉਹਨਾਂ ਦੀ ਮਾਤਾ ਦਾ ਨਾਮ ਸ਼ਾਂਤੀ ਦੇਵੀ ਸੀ, ਪਿਤਾ ਦਾ ਨਾਮ ਕ੍ਰਿਸ਼ਨ ਗੋਪਾਲ ਸੀ, ਪਤਨੀ ਦਾ ਨਾਮ ਅਰੁਣਾ ਦੇਵੀ ਸੀ, ਕੁੜੀ ਦਾ ਨਾਮ, ਧੀ ਦਾ ਨਾਮ ਪੂਜਾ ਸੀ। ਬਾਅਦ ਦੇ ਵਿੱਚ ਉਹਨਾਂ ਨੂੰ ਨੌਕਰੀ ਮਿਲਦੀ ਪਟਵਾਰੀ ਦੀ, ਛੱਡ ਦਿੰਦੇ ਐ, ਬਟਾਲਾ ਬੈਂਕ ਦੇ ਵਿੱਚ ਹੈ ਪੋਸਟਿੰਗ ਕਰਵਾ ਲੈਂਦੇ ਐ ਚੰਡੀਗੜ੍ਹ ਦੇ ਵਿੱਚ। ਉੱਥੋਂ ਅਸਲ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਹੈ। ਸ਼ਿਵ ਕੁਮਾਰ ਦੀ ਪਹਿਲੀ ਕਿਤਾਬ ਦਾ ਨਾਮ ਪੀੜਾਂ ਦਾ ਪਰਾਗਾ ਹੈ, ਜੋ ਕਿ ਉੱਨੀ ਸੌ ਸੱਠ ਦੇ ਵਿੱਚ ਆਉਂਦੀ ਹੈ, ਤੇ ਉਸ ਕਿਤਾਬ ਵਿੱਚ ਲਿਖਦੇ ਹੈ ਵੀ ਭੱਠੀ ਵਾਲਗੇ ਨੀ ਪੀੜਾਂ ਦਾ ਪਰਾਗਾ ਭੁੰਨਦੇ, ਤੈਨੂੰ ਦਿਆਂ ਹੰਝੂਆਂ ਦਾ ਪਹਾੜਾ ਨੀ ਪੀੜਾਂ ਦਾ ਪਰਾਗਾ ਭੁੰਨਦੇ। ਪਰਾਗਾ ਹੁੰਦਾ ਜਿੰਨੇ ਛੰਨੇ ਦੇ ਵਿੱਚ, ਜਿੰਨੇ ਚੂਲੇ ਜਿਹੇ ਦੇ ਵਿੱਚ ਇੱਕ ਦਾਣੇ ਆ ਜਾਂਦੇ ਹੈ, ਇੱਕ ਪੂਰ ਭੰਨਿਆ ਜਾਂਦਾ ਹੈ, ਉਸ ਨੂੰ ਪਰਾਗਾ ਕਿਹਾ ਜਾਂਦਾ ਹੈ। ਉਹਦੇ ਵਿੱਚ ਪਹਿਲੀ ਰਚਨਾ ਲਿਖਦੇ ਨੇ ਕੰਡਿਆਲੀ ਥੋਰ। ਕਹਿੰਦੇ ਮੈਂ ਕੰਡਿਆਲੀ ਥੋਰ ਵੇ ਸੱਜਣਾ ਉੱਗੀ ਵਿੱਚ ਉਜਾੜਾਂ, ਤਾਂ ਉਸ ਦੇ ਵਿੱਚ ਕਵਿਤਾ ਦਰਜ ਹੈ। ਦੂਸਰੀ ਕਿਤਾਬ ਤੁਸੀਂ ਉਹਨਾਂ ਦੀ ਯਾਦ ਰੱਖਣੀ ਹੈ ਲੂਣਾ, ਜੋ ਕਿ ਉੱਨੀ ਸੌ ਪੈਂਹਠ ਚ ਆਈ ਸੀ, ਸਤਾਹਠ ਚ ਸਾਹਿਤ ਅਕਾਦਮੀ ਅਵਾਰਡ ਲਿਖਿਆ, ਇੰਦਰਾ ਗਾਂਧੀ ਨੂੰ ਉਹਨਾਂ ਦੀ ਲੂਣਾ ਸਮਰਪਿਤ ਕੀਤੀ ਗਈ ਹੈ। ਤੀਸਰੀ ਲਾਸਟ ਕਿਤਾਬ ਜੋ ਕਿ ਉੱਨੀ ਸੌ ਸੱਤਰ ਚ ਆਈ ਸੀ, ਜਿਸ ਦਾ ਨਾਮ ਸੀ ਮੈਂ ਤੇ ਮੈਂ, ਜਿਸ ਨੂੰ ਉਹਨਾਂ ਦੀ ਸਵੈ ਜੀਵਨੀ ਵੀ ਮੰਨਿਆ ਜਾਂਦਾ ਹੈ, ਜਿਹਦੇ ਵਿੱਚ ਉਹ ਰਚਨਾ ਲਿਖਦੇ ਨੇ ਵੀ ਇੱਕ ਕੁੜੀ ਜਿਹਦਾ ਨਾਮ ਮੁਹੱਬਤ ਗੁੰਮ ਹੈ, ਗੁੰਮ ਹੈ, ਗੁੰਮ ਹੈ। ਤਾਂ ਤਿੰਨ ਕਿਤਾਬਾਂ ਦੋਸਤੋ ਯਾਦ ਰੱਖਣੀਆਂ ਨੇ, ਉੱਨੀ ਸੌ ਸੱਠ ਚ ਪੀੜਾਂ ਦਾ ਪਰਾਗਾ, ਉੱਨੀ ਸੌ ਪੈਂਹਠ ਚ ਲੂਣਾ, ਤੀਸਰੀ ਤੇ ਲਾਸਟ ਕਿਤਾਬ ਉੱਨੀ ਸੌ ਸੱਤਰ ਚ ਮੈਂ ਤੇ ਮੈਂ, ਜਿਸ ਨੂੰ ਉਸ ਦੀ ਸਵੈ ਜੀਵਨੀ ਵੀ ਆਖਿਆ ਜਾਂਦਾ ਹੈ। ਤਾਂ ਆਪਾਂ ਆਖਾਂਗੇ ਮੈਨੂੰ ਵਿਦਾ ਕਰੋ ਉਹਨਾਂ ਦੀ ਰਚਨਾ ਹੈ, ਆਟੇ ਦੀਆਂ ਚਿੜੀਆਂ ਉਹਨਾਂ ਦੀ ਰਚਨਾ ਕਹਿੰਦੇ ਜੀ, ਬਿਰਰਾ ਤੋਂ ਸੁਲਤਾਨ ਉਹਨਾਂ ਦੀ ਰਚਨਾ ਜੀ, ਅਲਵਿਦਾ ਤੋਂ ਪਹਿਲਾਂ ਕਹਿੰਦੇ। ਇੱਥੇ ਥੋੜਾ ਜਿਹਾ ਮੁਸ਼ਕਲ ਆਈ ਹੈ, ਤਾਂ ਬਿਲਕੁਲ ਸਾਰਿਆਂ ਦਾ ਉੱਤਰ ਰਾਈਟ ਹੈ ਜੀ, ਡੀ ਨੰਬਰ ਆਪਸ਼ਨ ਆਪਣੀ ਠੀਕ ਹੈ ਜੀ। ਅਗਲਾ ਸਵਾਲ, ਤਾਂ ਬਿੰਬ ਜਨਮ ਕਿੱਥੋਂ ਲੈਂਦੇ ਆ ਦੋਸਤੋ, ਦੱਸਿਓ ਮਾੜਾ ਜਿਹਾ। ਬਿੰਬ ਹੈ ਜਿਹੜੇ ਬਿੰਬ, ਬਿੰਬ ਦਾ ਮਤਲਬ ਹੁੰਦਾ ਇਮੇਜ ਜਾਂ ਫੋਟੋ ਜਾਂ ਤਸਵੀਰਾਂ ਬਣਨੀਆਂ। ਤਾਂ ਆਪਾਂ ਆਖਾਂਗੇ ਕਲਪਨਾ ਤੋਂ, ਪ੍ਰਤੀਕ ਤੋਂ, ਚਿੰਨ੍ਹ ਤੋਂ, ਇਹਨਾਂ ਤਿੰਨਾਂ ਤੋਂ। ਤਾਂ ਆਪਾਂ ਆਖਾਂਗੇ ਬਿੰਬ ਹੈ ਜਿਹੜੀ ਦੋਸਤੋ ਕਲਪਨਾ ਤੋਂ ਜਨਮ ਲੈਂਦੇ ਨੇ। ਪਹਿਲਾਂ ਆਪਾਂ ਕਿਸੇ ਬਾਰੇ ਸੋਚਦੇ ਹਾਂ, ਮੰਨ ਲਓ ਮੈਂ ਜਦੋਂ ਸੋਚੂੰਗਾ ਹੀ ਨਾ ਤਾਂ ਬਿੰਬ ਕਿਵੇਂ ਪੈਦਾ ਹੋਊਗਾ। ਮੰਨ ਲਓ ਇਹ ਆਪਾਂ ਤਰੀਕਾ ਦੇਖ ਸਕਦੇ ਹਾਂ। ਤੁਸੀਂ ਨਾ ਆਪਣੇ ਮਨ ਦੇ ਵਿੱਚ ਦੋਸਤੋ, ਤੁਸੀਂ ਆਪਣੇ ਮਨ ਦੇ ਵਿੱਚ ਇੱਕ ਮੱਝ ਦੇ ਬਾਰੇ ਨਹੀਂ ਸੋਚਣਾ। ਇੱਕ ਮੱਝ ਹੈ, ਮੱਝ, ਮੱਝ ਦੇ ਬਾਰੇ ਤੁਸੀਂ ਆਪਣੇ ਦਿਮਾਗ ਦੇ ਵਿੱਚ ਨਹੀਂ ਸੋਚਣਾ, ਮੱਝ ਦੇ ਬਾਰੇ ਨਹੀਂ ਸੋਚਣਾ। ਤਾਂ ਜਦੋਂ ਮੈਂ ਕਿਹਾ ਮੱਝ ਦੇ ਬਾਰੇ ਨਹੀਂ ਸੋਚਣਾ, ਤੁਹਾਡੇ ਦਿਮਾਗ 'ਚ ਇੱਕੋ ਇੱਕ ਬਿੰਬ ਬਣ ਰਿਹਾ ਸੀ, ਕਾਹਦਾ? ਮੱਝ ਦਾ। ਹੋਰ ਕਿਸੇ ਦਾ ਬਣ ਰਿਹਾ ਸੀ? ਨਹੀਂ ਬਣ ਰਿਹਾ ਸੀ। ਤਾਂ ਇਹ ਹੁੰਦੇ ਆ ਬਿੰਬ ਦੋਸਤੋ, ਇਹ ਹੁੰਦੀਆਂ ਨੇ ਫੋਟੋਆਂ। ਤਾਂ ਕਲਪਨਾ ਤੋਂ ਜਨਮ ਲੈਂਦੇ ਨੇ ਜਦੋਂ ਆਪਾਂ ਕਿਸੇ ਚੀਜ਼ ਨੂੰ ਇਮੇਜਿਨ ਕਰਦੇ ਹਾਂ। ਬਿਲਕੁਲ ਜੀ, ਬਿਲਕੁਲ ਠੀਕ ਗੱਲ ਹੈ ਜੀ, ਧੰਨਵਾਦ, ਧੰਨਵਾਦ, ਬਹੁਤ ਬਹੁਤ ਧੰਨਵਾਦ। ਤਾਂ ਕਲਪਨਾ ਤੋਂ, ਕਲਾਸ ਨੂੰ ਸ਼ੇਅਰ ਕਰ ਦਿਓ ਦੱਬ ਕੇ ਆਪਣੇ ਯਾਰਾਂ ਦੋਸਤਾਂ ਦੇ ਨਾਲ। ਅਗਲਾ ਸਵਾਲ ਹੈ ਦੋਸਤੋ, ਕਹਿੰਦੇ ਸਾਹਿਤ ਦਾ ਮੁੱਖ ਪ੍ਰਯੋਜਨ ਕੀ ਹੁੰਦਾ ਹੈ? ਸਾਹਿਤ ਦਾ ਮੁੱਖ ਪ੍ਰਯੋਜਨ ਕੀ ਹੁੰਦਾ ਹੈ ਤੁਹਾਡੇ ਅਨੁਸਾਰ? ਪ੍ਰਚਾਰ, ਦਰਸ਼ਨ, ਪਾਠ ਜਾਂ ਸੂਝ ਸਿਰਜਣਾ।
ਤਾਂ ਸਾਹਿਤ ਦਾ ਮੁੱਖ ਪ੍ਰਯੋਜਨ, ਭਾਵ ਕਿ ਸਾਹਿਤ ਦਾ ਮੁੱਖ ਕਹਿੰਦੇ ਪ੍ਰਕਾਰ ਕਿਹੜਾ ਹੋ ਸਕਦਾ ਹੈ, ਮੁੱਖ ਇਹਦਾ ਤਰੀਕਾ ਕਿਹੜਾ ਹੋ ਸਕਦਾ ਹੈ, ਮੁੱਖ ਇਹਦਾ ਪੜਾਅ ਕਿਹੜਾ ਹੋ ਸਕਦਾ ਹੈ? ਤਾਂ ਆਪਾਂ ਕਹਾਂਗੇ ਸੂਹਜ ਸਿਰਜਣ, ਜਾਂ ਆਪਾਂ ਕਹਿ ਸਕਦੇ ਹਾਂ ਸਵੈ ਦਾ ਸਿਰਜਣ, ਭਾਵ ਕਿ ਆਪਣੇ ਆਪ ਨੂੰ ਕਿਸੇ ਰਚਨਾ ਦੇ ਵਿੱਚ ਸਿਰਜ ਕੇ ਲੋਕਾਂ ਸਾਹਮਣੇ ਪੇਸ਼ ਕਰ ਦੇਣਾ, ਜਾਂ ਆਪਣੇ ਸਵੈ ਦਾ ਪ੍ਰਗਟਾ ਕਰਕੇ, ਆਪਣੇ ਸਵੈ ਦਾ ਪ੍ਰਗਟਾ ਜਜ਼ਬਾਤਾਂ ਰਾਹੀਂ ਕਰਕੇ ਉਹਨੂੰ ਅੱਖਰਾਂ ਦੇ ਰਾਹੀਂ ਕਿਸੇ ਕਿਤਾਬ ਦੇ ਵਿੱਚ ਕਲਮ ਬੰਦ ਕਰ ਦੇਣਾ ਤੇ ਉਹ ਪਾਠਕਾਂ ਤੱਕ ਪਹੁੰਚਾ ਦੇਣਾ ਹੀ ਕੀ ਹੁੰਦਾ ਹੈ? ਸਾਹਿਤ ਦਾ ਮੁੱਖ ਪ੍ਰਯੋਜਨ ਹੁੰਦਾ ਹੈ ਦੋਸਤੋ। ਅਗਲਾ ਸਵਾਲ, ਕਹਿੰਦੇ ਰੇਖਾ ਚਿੱਤਰ ਕਿਸ ਸਾਹਿਤ ਰੂਪ ਦਾ ਅੰਗ ਹੈ? ਰੇਖਾ ਚਿੱਤਰ ਕਿਹੜੇ ਸਾਹਿਤ ਦੇ ਰੂਪ ਦਾ ਅੰਗ ਹੈ? ਹੁਣ ਬਹੁਤ ਸਾਰੇ ਸਾਹਿਤ ਦੇ ਰੂਪ ਹੁੰਦੇ ਨੇ, ਚਾਹੇ ਤਾਂ ਆਪਾਂ ਗਜ਼ਲਾਂ ਦੀ ਗੱਲ ਕਰੀਏ, ਚਾਹੇ ਆਪਾਂ ਸਿਅਰਫੀਆਂ ਦੀ ਗੱਲ ਕਰੀਏ, ਚਾਹੇ ਆਪਾਂ ਆਪਾਂ ਕਹਿ ਦਈਏ ਰਵਾਈਆਂ ਦੀ ਗੱਲ ਕਰੀਏ, ਚਾਹੇ ਆਪਾਂ ਦੋਹਿਆਂ ਦੀ ਗੱਲ ਕਰੀਏ, ਚਾਹੇ ਆਪਾਂ ਕਾਫੀਆਂ ਦੀ ਗੱਲ ਕਰੀਏ, ਤਾਂ ਇਹ ਸਾਰੇ ਦੇ ਸਾਰੇ ਸਾਹਿਤ ਦੇ ਰੂਪ ਹੁੰਦੇ ਨੇ। ਕਹਿੰਦੇ ਰੇਖਾ ਚਿੱਤਰ ਕਿਸ ਸਾਹਿਤ ਦਾ ਰੂਪ ਹੈ? ਸਫਰਨਾਮੇ ਦਾ, ਜੀਵਨੀ ਦਾ, ਨਾਟਕ ਦਾ, ਰਹਿਤਨਾਮੇ ਦਾ। ਕੱਲ ਦੀ ਕਲਾਸ ਦੇ ਵਿੱਚ ਆਪਾਂ ਕੀਤਾ ਹੈ ਵੀ ਜਿਹੜਾ ਰੇਖਾ ਚਿੱਤਰ ਹੈ ਉਹ ਕਿਹੜੇ ਸਾਹਿਤ ਦਾ ਰੂਪ ਹੈ ਜੀ? ਜੀਵਨੀ ਦਾ ਰੂਪ ਹੈ। ਕਿਸੇ ਦੇ ਜੀਵਨ ਬਾਰੇ, ਕਿਸੇ ਦੇ ਜੀਵਨ ਦੇ ਬਾਰੇ ਜਿਹੜੀ ਗੱਲ ਪੇਸ਼ ਕੀਤੀ ਜਾਂਦੀ ਹੈ, ਜਿਹੜੀ ਗੱਲ ਲਿਖੀ ਜਾਂਦੀ ਹੈ, ਭਾਵ ਕਿ ਮੈਂ ਤੁਹਾਡੇ ਜੀਵਨ ਤੇ ਕੋਈ ਕਿਤਾਬ ਲਿਖਾਂ ਤਾਂ ਤੁਹਾਡੇ ਜੀਵਨ ਤੇ ਜਿਹੜੀਆਂ ਮੁੱਖ ਮੁੱਖ ਘਟਨਾਵਾਂ ਹੋਣਗੀਆਂ ਉਹ ਸਾਰੀਆਂ ਜੀਵਨੀ 'ਚ ਪੇਸ਼ ਕਰਦਾ, ਤਾਂ ਉਹ ਕੀ ਕਹਾਊਗਾ? ਇੱਕ ਰੇਖਾ ਚਿੱਤਰ ਕਹਾਊਗਾ। ਅਗਲਾ ਸਵਾਲ ਹੈ, ਦਿਨਾਂ ਦੇ ਆਧਾਰ ਤੇ ਕਾਵਿ ਰੂਪ ਰਚਿਆ ਜਾਂਦਾ ਹੈ ਕਿਹੜਾ ਭਾਈ? ਦਿਨਾਂ ਦੇ ਆਧਾਰ ਤੇ ਕਿਹੜਾ ਕਾਵਿ ਰੂਪ ਰਚਿਆ ਜਾਂਦਾ ਹੈ? ਇਸ ਸਵਾਲ ਦਾ ਜਵਾਬ ਤੁਸੀਂ ਦੇਣਾ ਪਿਆਰੇ ਵਿਦਿਆਰਥੀਓ। ਸਮਝ ਆ ਰਿਹਾ ਸਾਰੇ ਜਣਿਆਂ ਨੂੰ? ਮੈਂ ਤੁਹਾਡੀ ਗੱਲ ਕਰੀ ਜਾਂਦਾ ਭਾਈ। ਅੱਜ ਮੈਂ ਥੋੜਾ ਜਿਹਾ ਕਮੈਂਟਾਂ ਦੇ ਵੱਲ ਘੱਟ ਧਿਆਨ ਦੇ ਰਿਹਾ ਤੁਹਾਡਿਆਂ ਵੱਲ, ਕਿਉਂਕਿ ਅੱਜ ਮੇਰੇ ਕੋਲ ਸਮਾਂ ਬਹੁਤ ਥੋੜਾ ਹੈ, ਕਿਉਂਕਿ ਨਾ ਮੈਂ ਥੋੜਾ ਜਿਹਾ ਅੱਗੇ ਕੰਮ ਜਾਣਾ ਹੈ, ਤਾਂ ਕਰਕੇ ਮੈਂ ਕਮੈਂਟਾਂ ਨੂੰ ਥੋੜਾ ਜਿਹਾ ਅੱਖੋਂ ਪਰੋਖੇ ਕਰੂੰਗਾ। ਪਰ ਮੈਨੂੰ ਉਮੀਦ ਹੈ ਤੁਸੀਂ ਸਾਰੇ ਦੇ ਸਾਰੇ ਪੜ੍ਹਨ ਵਾਲੇ ਵਿਦਿਆਰਥੀ ਹੋ। ਛੇਤੀ ਆਪਣਾ ਮੇਨ ਮੋਟਿਵ ਕੀ ਹੈ? ਪੜ੍ਹਨਾ। ਡੇਲੀ ਮੈਂ ਇਹ ਕਲਾਸ ਕਿਹਦੇ ਵਾਸਤੇ ਸਟਾਰਟ ਕੀਤੀ ਹੈ? ਤੁਹਾਡੇ ਵਾਸਤੇ ਸਟਾਰਟ ਕੀਤੀ ਹੈ ਵੀ ਇਹ ਸੋਮਵਾਰ ਤੋਂ ਸ਼ਨੀਵਾਰ ਤੱਕ ਨਿਰੰਤਰ ਲਗਾਤਾਰ ਕਲਾਸ ਰਵੇ। ਨਹੀਂ ਤਾਂ ਅੱਜ ਸ਼ਨੀਵਾਰ ਹੈ, ਮੇਰਾ ਕਿਹੜਾ ਦਿਲ ਨਹੀਂ ਕਰਦਾ ਵੀ ਮੈਂ ਵੀ ਘਰੇ ਜਾਵਾਂ ਯਾਰ, ਮੈਂ ਵੀ ਆਰਾਮ ਕਰਾਂ, ਸਾਰਾ ਹਫਤਾ ਕੰਮ ਕਰਕੇ ਥੱਕ ਜਾਂਦੇ ਆ, ਮੇਰਾ ਕਿਹੜਾ ਦਿਲ ਨਹੀਂ ਕਰਦਾ। ਮੈਂ ਕਿਹਾ ਪਰ ਵਿਦਿਆਰਥੀਆਂ ਦੀ ਇਸ ਕੰਮ ਦੇ ਵਿੱਚ ਨਾਗਾ ਨਾ ਪੈ ਜੇ, ਤਾਂ ਕਰਕੇ ਤੁਹਾਡਾ ਪਿਆਰ ਹੈ ਜਿਹੜਾ ਉਹ ਇਹ ਚੀਜ਼ ਕਰਨ ਨੂੰ ਮਜਬੂਰ ਕਰਦਾ ਹੈ। ਤਾਂ ਕਰਕੇ ਮੈਂ ਕਿਹਾ ਯਾਰ ਚਾਹੇ ਆਪਾਂ ਥੋੜੇ ਸਵਾਲ ਕਰ ਲਈਏ ਪਰ ਕਰਾਂਗੇ ਜ਼ਰੂਰ ਭਾਈ।
ਪਰ ਕਰਾਂਗੇ ਜ਼ਰੂਰ। ਬਹੁਤ ਵਧੀਆ। ਦਿਨਾਂ ਦੇ ਆਧਾਰ ਤੇ ਕਾਵਿ ਰੂਪ ਰਚਿਆ ਜਾਂਦਾ ਹੈ ਸੱਤ ਬਾਰਾਂ, ਅੱਠ ਬਾਰਾਂ ਜਾਂ ਪੰਦਰਵਾੜਾ। ਤਾਂ ਆਪਾਂ ਆਖਾਂਗੇ ਸੱਤ ਬਾਰਾਂ, ਅੱਠ ਬਾਰਾਂ ਤੇ ਪੰਦਰਵਾੜਾ, ਬਿਲਕੁਲ ਰਾਈਟ ਉੱਤਰ ਹੈ। ਬਾਵਨ ਅੱਖਰੀ ਬਵੰਜਾ ਅੱਖਰਾਂ ਤੇ ਆਧਾਰਿਤ ਹੁੰਦੀ ਹੈ ਭਾਈ। ਪੈਂਤੀ ਅੱਖਰੀ ਪੈਂਤੀ ਅੱਖਰਾਂ ਤੇ। ਬਾਵਨ ਅੱਖਰੀ ਗੁਰੂ ਅਰਜਨ ਦੇਵ ਜੀ ਨੇ ਲਿਖੀ ਸੀ ਗੌੜੀ ਰਾਗ ਵਿੱਚ। ਪੈਂਤੀ ਅੱਖਰੀ ਆਪਣੇ ਗੁਰੂ ਨਾਨਕ ਦੇਵ ਜੀ ਨੇ ਪੱਟੀ ਲਿਖੀ ਸੀ, ਪੱਟੀ ਰਚਨਾ ਆਸਾ ਰਾਗ ਦੇ ਵਿੱਚ। ਸਿਅਰਫੀ ਜਿਹੜੀ ਸੀ ਆਪਾਂ ਦੇਖਿਆ ਸੀ ਸੁਲਤਾਨ ਬਾਹੂ ਨੇ ਲਿਖੀਆਂ ਸੀ, ਤੀਹ ਅੱਖਰਾਂ ਤੇ ਆਧਾਰਿਤ ਰਚਨਾਵਾਂ ਉਹ ਸਿਅਰਫੀਆਂ ਨੇ। ਜੇ ਅੱਖਰਾਂ ਦੇ ਆਧਾਰ ਤੇ ਪੁੱਛਦੇ ਤਾਂ ਆਪਾਂ ਆ ਲਾ ਦਿੰਦੇ ਭਾਈ। ਹੁਣ ਉਹਨਾਂ ਨੇ ਪੁੱਛਿਆ ਦਿਨਾਂ ਦੇ ਆਧਾਰ ਤੇ। ਸੱਤ ਬਾਰਾਂ ਗੁਰੂ ਅਮਰਦਾਸ ਜੀ ਨੇ ਲਿਖਿਆ, ਜਿਹਦੇ ਵਿੱਚ ਹਫ਼ਤੇ ਦੇ ਸੱਤ ਦਿਨਾਂ ਦਾ ਵਰਣਨ ਕੀਤਾ, ਵਹਿਮ ਭਰਮਾਂ ਦੀ ਗੱਲ ਕੀਤੀ ਹੈ। ਅੱਠ ਵਾਰਾ ਆਪਣੇ ਬੁੱਲੇ ਸ਼ਾਹ ਨੇ ਲਿਖਿਆ, ਪੰਦਰਵਾੜਾ ਲਿਖਿਆ ਹੋਇਆ ਹੈ। ਤਾਂ ਆਪਾਂ ਕਹਾਂਗੇ ਇਹ ਸਾਰੀਆਂ ਰਚਨਾਵਾਂ ਦਿਨਾਂ ਦੇ ਆਧਾਰਿਤ ਨੇ ਭਾਈ, ਦਿਨਾਂ ਤੇ ਆਧਾਰਿਤ ਨੇ, ਬਿਲਕੁਲ ਠੀਕ ਹੈ ਜੀ। ਹਾਂਜੀ, ਤਾਂ ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰੇ, ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰੇ, ਕਹਿੰਦੇ ਇਹ ਕੀ ਹੈ? ਘੋੜੀ ਹੈ, ਸੁਹਾਗ ਹੈ, ਸਿੱਠਣੀ ਹੈ ਜਾਂ ਗੀਤ ਹੈ? ਦੇਖੋ, ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰੇ, ਤਾਂ ਦੋਸਤੋ ਆ ਨਿੱਕਿਆ ਜਿਹੜਾ ਹੈ ਕਿਸ ਨੂੰ ਕਿਹਾ ਗਿਆ? ਆਪਾਂ ਆਖਾਂਗੇ ਜੀ ਮੁੰਡੇ ਨੂੰ ਕਿਹਾ ਗਿਆ ਹੋਊਗਾ। ਤਾਂ ਮੁੰਡੇ ਦੇ ਵਿਆਹ ਸਮੇਂ, ਮੁੰਡੇ ਦੇ ਵਿਆਹ ਸਮੇਂ ਜਿਹੜੇ ਉਹਦੇ ਘਰ ਵਿੱਚ ਗੀਤ ਗਾਏ ਜਾਂਦੇ ਹਨ ਉਹਨਾਂ ਨੂੰ ਘੋੜੀ ਆਖਦੇ ਆ। ਕੁੜੀ ਦੇ ਵਿਆਹ ਸਮੇਂ ਜਿਹੜੇ ਗੀਤ ਗਾਏ ਜਾਂਦੇ ਆ ਸੁਹਾਗ ਆਖਦੇ ਆ। ਸਿੱਠਣੀਆਂ ਕੀ ਹੁੰਦੀਆਂ ਨੇ? ਕੁੜੀ ਵਾਲਿਆਂ ਵੱਲੋਂ ਮੁੰਡੇ ਵਾਲਿਆਂ ਨੂੰ ਕੱਢੀਆਂ ਗਈਆਂ ਮਿੱਠੀਆਂ ਜਿਹੀਆਂ ਗਾਲਾਂ ਸਿੱਠਣੀਆਂ ਹੁੰਦੀਆਂ ਨੇ। ਉੱਤਰ ਏ ਨੰਬਰ ਰਾਈਟ। ਅਗਲਾ ਸਵਾਲ, ਇਸਤਰੀ ਨੂੰ ਬਾਗਣ ਕਿਸ ਨਾਥ ਕਵੀ ਨੇ ਕਿਹਾ? ਇੱਕ ਗੱਲ ਯਾਦ ਰੱਖਿਓ, ਕਿੱਸੇ ਕਾਵਿ ਦੀਆਂ ਰੂੜੀਆਂ ਨੇ ਜਿਹੜੀਆਂ, ਕਿੱਸੇ ਕਾਵਿ ਦੇ ਵਿੱਚ ਇਹ ਬਹੁਤ ਪ੍ਰਚਲਿਤ ਰੂੜੀਆਂ ਨੇ। ਇਸਤਰੀ ਨੂੰ ਬਾਗਣ ਕਹਿ ਕੇ, ਇਸਤਰੀ ਨੂੰ ਬਾਗਣ ਕਹਿ ਕੇ ਸੰਬੋਧਨ ਕਰਦੇ ਨੇ, ਚਾਹੇ ਤਾਂ ਉਹ ਪੀਲੂ ਦੀ ਗੱਲ ਕਰ ਲਈਏ, ਚਾਹੇ ਉਹ ਹਾਫਿਜ਼ ਬਰਖਰਦਾਰ ਦੀ ਗੱਲ ਕਰ ਲਈਏ, ਚਾਹੇ ਉਹ ਉਹਨਾਂ ਦੇ ਨਾਥਾਂ ਦੇ ਨਾਥ ਗੋਰਖਨਾਥ ਦੀ ਗੱਲ ਕਰ ਲਈਏ। ਉਹਨਾਂ ਨੇ ਤਾਂ ਆਪਣੀਆਂ ਰਚਨਾਵਾਂ ਵਿੱਚ ਇੱਥੋਂ ਤੱਕ ਲਿਖਤਾ, ਕਹਿੰਦੇ ਤਿੰਨ ਸੌ ਪੈਂਹਠ ਚਲਿੱਤਰ ਨਾਰ ਦੇ ਸਾਰਾ ਸਾਲ ਬੰਦੇ ਨੂੰ ਮਾਰਦੇ। ਇਹ ਵੀ ਗੱਲ ਕਿਤੇ ਨਾ ਕਿਤੇ ਉਹਨਾਂ ਨੇ ਲਿਖੀ ਹੋਊਗੀ। ਉਹਨਾਂ ਨੇ ਕਿਹਾ ਵੀ ਇਹ ਮਤਲਬ ਦਿਨੇ ਤਾਂ ਡਰਨ ਪਰਛਾਵਿਓਂ, ਰਾਤੀ ਨਦੀਆਂ ਕਰਦੀਆਂ ਪਾਰ, ਹਨਾ। ਯਾਰੋ ਰੰਨਾਂ ਚੰਚਲ ਹਾਰੀਆਂ ਕੀ ਰੰਨਾਂ ਦਾ ਇਤਵਾਰ, ਇਹ ਦਿਨੇ ਤਾਂ ਡਰਦੀਆਂ ਪਰਛਾਵਿਓਂ ਪਰ ਰਾਤੀ ਨਦੀਆਂ ਕਰਦੀਆਂ ਪਾਰ। ਤਾਂ ਇਹ ਸਾਰੀਆਂ ਗੱਲਾਂ ਗੋਰਖਨਾਥ ਦੁਆਰਾ, ਪੀਲੂ ਦੁਆਰਾ ਜਿਹਨੇ ਮਿਰਜ਼ਾ ਸਾਹਿਬਾ ਦਾ ਕਿੱਸਾ ਲਿਖਿਆ ਸੀ, ਹਾਫਿਜ਼ ਬਰਖੁਰਦਾਰ ਦੁਆਰਾ ਇਹ ਗੱਲਾਂ ਕਹੀਆਂ ਗਈਆਂ ਤੇ ਆਖਰਕਾਰ ਕਿੱਸੇ ਕਾਵਿ ਦੀਆਂ ਇਹ ਰੂੜੀਆਂ ਬਣ ਕੇ ਪ੍ਰਚਲਿਤ ਹੋਈਆਂ। ਰੂੜੀਆਂ ਦਾ ਮਤਲਬ ਛੋਟੀ ਸੋਚ ਬਣ ਕੇ ਪ੍ਰਚਲਿਤ ਹੋਈਆਂ ਦੋਸਤੋ। ਤਾਂ ਆਪਾਂ ਆਖਾਂਗੇ ਗੋਰਖਨਾਥ ਨੇ ਕਿਹਾ ਸੀ ਭਾਈ। ਅਗਲਾ ਸਵਾਲ, ਕਿਸ ਰਚਨਾ ਵਿੱਚ ਪੰਜਾਬੀ ਸੱਭਿਆਚਾਰ ਵਧੇਰੇ ਰੂਪਮਾਨ ਹੋਇਆ ਹੈ?
ਕਿਹੜੀ ਇਹੋ ਜਿਹੀ ਰਚਨਾ ਹੈ ਜਿਹਦੇ ਵਿੱਚ ਪੰਜਾਬੀ ਸੱਭਿਆਚਾਰ, ਦੇਖੋ ਸੱਭਿਆ ਪਲੱਸ ਅਚਾਰ ਦੋ ਸ਼ਬਦਾਂ ਦੇ ਸੁਮੇਲ ਤੋਂ ਬਣਿਆ ਹੈ। ਸੱਭਿਆ ਦਾ ਮਤਲਬ ਹੈ ਨਿਯਮਬੱਧਤਾ, ਸੱਭਿਆ ਪਲੱਸ ਅਚਾਰ ਦਾ ਮਤਲਬ ਹੈ, ਸੱਭਿਆ ਦਾ ਮਤਲਬ ਹੈ ਨਿਯਮਬੱਧਤਾ, ਅਚਾਰ ਦਾ ਮਤਲਬ ਹੈ ਆਚਰਣ। ਅਜਿਹਾ ਆਚਰਣ ਜੋ ਨਿਯਮਾਂ ਦੇ ਵਿੱਚ, ਨਿਯਮਾਂ ਦੇ ਵਿੱਚ ਬੱਝਿਆ ਹੁੰਦਾ ਹੈ। ਜਿਵੇਂ ਆਪਾਂ ਸਮਾਜ ਦੇ ਵਿੱਚ ਰਹਿੰਦੇ ਹਾਂ, ਸਮਾਜ ਦੇ ਵਿੱਚ ਬਹੁਤ ਸਾਰੇ ਨਿਯਮ ਹੁੰਦੇ ਨੇ, ਰੂਲ ਹੁੰਦੇ ਨੇ, ਆਪਾਂ ਨੂੰ ਉਸ ਨਿਯਮਾਂ ਦੇ ਅਕੋਰਡਿੰਗ ਚੱਲਣਾ ਪੈਂਦਾ ਹੈ। ਜੇ ਗੱਲ ਕਰੀਏ ਸੱਭਿਆਚਾਰ ਦੇ ਅੰਗਰੇਜ਼ੀ ਅਨੁਵਾਦ ਦੀ, ਤਾਂ ਉਸ ਦਾ ਅੰਗਰੇਜ਼ੀ ਅਨੁਵਾਦ ਹੈ ਕਲਚਰ, ਜੋ ਕਿ ਇੱਕ ਲੈਟਿਨ ਲਤੀਨੀ ਭਾਸ਼ਾ ਦੇ ਸ਼ਬਦ ਆਪਾਂ ਕਹਿ ਸਕਦੇ ਹਾਂ ਕਲਚਰਾ ਤੋਂ ਬਣਿਆ ਹੋਇਆ ਹੈ। ਕਲਚਰਾ ਦਾ ਮਤਲਬ ਹੈ ਮਨੁੱਖ ਦੁਆਰਾ ਸਿਰਜੀ ਗਈ ਜੀਵਨ ਜਾਂਚ। ਕਹਿੰਦੇ ਜੋ ਮਨੁੱਖ ਦੁਆਰਾ ਸਿਰਜੀ ਗਈ ਜੀਵਨ ਜਾਂਚ ਹੁੰਦੀ ਹੈ, ਉਹੀ ਉਹਦਾ ਅਸਲ ਸੱਭਿਆਚਾਰ ਮੰਨਿਆ ਜਾਂਦਾ ਹੈ। ਜੀਵਨ ਜਾਂਚ ਸਰ ਕੀ ਹੁੰਦੀ ਹੈ? ਜੀਵਨ ਜਾਂਚ ਦੇ ਵਿੱਚ ਆਪਾਂ ਜਿਹੜਾ ਜੀਵਨ ਬਤੀਤ ਕਰਦੇ ਹਾਂ, ਉਹ ਜੀਵਨ ਜਾਂਚ ਦੇ ਅਕੋਰਡਿੰਗ ਹੀ ਕਰਦੇ ਹਾਂ। ਜੀਵਨ ਜਾਂਚ ਦੇ ਵਿੱਚ ਆਪਣੇ ਰਹਿਣ ਸਹਿਣ ਦੇ ਢੰਗ ਆ ਜਾਂਦੇ ਹੈ, ਪਹਿਰਾਵੇ ਦੇ ਢੰਗ ਆ ਜਾਂਦੇ ਆ ਵੀ ਆਪਾਂ ਪਹਿਨਦੇ ਕਿਵੇਂ ਦਾ ਕੁਛ ਹੈ, ਖਾਣ ਪੀਣ ਦੇ ਢੰਗ ਆ ਜਾਂਦੇ ਆ ਵੀ ਆਪਾਂ ਖਾਣੇ ਪੀਣੇ ਕਿਵੇਂ ਦਾ ਹੈ, ਲੋਕ ਗੀਤ ਆ ਜਾਂਦੇ ਆ ਵੀ ਲੋਕ ਗੀਤ ਕਿਵੇਂ ਦੇ ਸੁਣਦੇ ਆ। ਤਾਂ ਉਹ ਸਾਰੇ ਦਾ ਸਾਰਾ ਕੁਝ ਸੱਭਿਆਚਾਰ ਦੇ ਅਧੀਨ ਆ ਜਾਂਦਾ ਹੈ। ਰੂਪਮਾਨ ਹੋਇਆ ਕਹਿੰਦੇ ਕਾਹਦੇ ਰਾਹੀਂ? ਸੱਸੀ ਹਾਸ਼ਮ ਦੇ ਰਾਹੀਂ, ਚੰਡੀ ਦੀ ਵਾਰ ਰਾਹੀਂ, ਜਾਂ ਹੀਰ ਵਾਰਿਸ ਦੀ ਰਾਹੀਂ, ਜਾਂ ਕਾਹਦੇ ਰਾਹੀਂ ਭਾਈ? ਤਾਂ ਆਪਾਂ ਆਖਾਂਗੇ ਹੀਰ ਵਾਰਿਸ ਦੀ ਰਾਹੀਂ ਪ੍ਰਚਲਿਤ ਹੋਇਆ ਭਾਈ। ਆਪਾਂ ਆਖਾਂਗੇ ਸਰ ਜੀ ਬਿਲਕੁਲ ਸੱਭਿਆਚਾਰ ਹੀਰ ਵਾਰਿਸ ਦੀ ਰਾਹੀਂ ਪ੍ਰਚਲਿਤ ਹੋਇਆ ਹੈ। ਇਹਦੇ ਵਿੱਚ ਬਹੁਤ ਬਹੁਤ ਸੱਭਿਆਚਾਰ ਦਿਖਾਇਆ ਗਿਆ ਹੈ, ਪੇਸ਼ਕਾਰੀ ਕੀਤੀ ਗਈ ਹੈ। ਹੀਰ ਵਾਰਿਸ ਦੀ ਜਿਹੜੀ ਹੈ ਵਾਰਿਸ ਦੀ ਪ੍ਰਸਿੱਧ ਹੈ। ਵੈਸੇ ਜੇਕਰ ਪੁੱਛਿਆ ਜਾਵੇ ਹੀਰ ਦਾ ਕਿੱਸਾ ਸਭ ਤੋਂ ਪਹਿਲਾਂ ਕਿਸ ਨੇ ਲਿਖਿਆ? ਹੀਰ ਦਾ ਕਿੱਸਾ ਪੰਜਾਬੀ ਵਿੱਚ ਸਭ ਤੋਂ ਪਹਿਲਾਂ, ਪੰਜਾਬੀ ਵਿੱਚ ਸਭ ਤੋਂ ਪਹਿਲਾਂ ਕਿਸ ਨੇ ਲਿਖਿਆ ਦੋਸਤੋ? ਆਪਾਂ ਆਖਾਂਗੇ ਦਮੋਦਰ ਨੇ ਲਿਖਿਆ। ਕਿਸ ਨੇ ਲਿਖਿਆ? ਦਮੋਦਰ ਨੇ ਲਿਖਿਆ। ਇਸ ਗੱਲ ਦਾ ਤੁਸੀਂ ਖਿਆਲ ਰੱਖਣਾ ਭਾਈ। ਚੱਲਦੇ ਹਾਂ ਅਗਲੇ ਸਵਾਲ ਵੱਲ। ਤਾਂ ਕਹਿੰਦੇ ਸੱਭਿਆਚਾਰ ਵਿੱਚ ਕੀ ਹੈ ਭਾਈ? ਗਤੀਹੀਨਤਾ, ਪਰਿਵਰਤਨਸ਼ੀਲਤਾ ਹੁੰਦੀ ਹੈ। ਭਾਵ ਕਿ ਪਰਿਵਰਤਨਸ਼ੀਲਤਾ ਦੇ ਨਿਯਮ ਤੇ ਆਧਾਰਿਤ ਹੁੰਦਾ ਆਪਣਾ ਜਿਹੜਾ ਸੱਭਿਆਚਾਰ ਹੁੰਦਾ, ਉਹ ਬਦਲਦਾ ਰਹਿੰਦਾ ਹੈ। ਕਦੇ ਦੇਖਿਆ ਵੀ ਸੱਭਿਆਚਾਰ ਸੇਮ ਹੈ? ਉਹ ਬਦਲਦਾ ਰਹਿੰਦਾ ਹੈ, ਕੁਝ ਨਾ ਕੁਝ ਚੀਜ਼ਾਂ ਐਡ ਆਨ ਹੁੰਦੀਆਂ ਜਾਂਦੀਆਂ ਨੇ, ਕਿਉਂਕਿ ਆਪਣਾ ਜਿਹੜਾ ਸੱਭਿਆਚਾਰ ਹੈ ਨਾ, ਉਹਦੇ ਵਿੱਚ ਅੰਗਹੀਣਤਾ, ਸੰਸ਼ਲੇਸ਼ਣ, ਅਸ਼ਲੇਸ਼ਣੀ ਦੇ ਗੁਣ ਬਹੁਤ ਨੇ। ਹੁਣ ਸਰ ਆਹ ਕੀ ਤੁਸੀਂ ਬੋਲਤਾ, ਅਸ਼ਲੇਸ਼ਣੀ ਕੀ ਹੁੰਦੀ ਹੈ, ਸੰਸ਼ਲੇਸ਼ਣੀ ਕੀ ਹੁੰਦੀ ਹੈ? ਜਦੋਂ ਮੰਨ ਲਓ ਆਪਣੇ ਜਵਾਕ ਜਾਂ ਆਪਣੇ ਭਾਈ ਭੈਣ ਫੋਰਨ ਕੰਟਰੀ ਜਾ ਵੜਦੇ ਹੈ, ਉੱਥੋਂ ਫਿਰ ਵਾਪਸ ਆਉਂਦੇ ਹੈ ਤਾਂ ਉੱਥੋਂ ਦਾ ਸੱਭਿਆਚਾਰ ਲੈ ਕੇ ਆਉਂਦੇ ਹੈ, ਫਿਰ ਉਹ ਅੰਸ਼ ਇੱਧਰ ਲੈ ਕੇ ਆਉਂਦੇ ਹੈ, ਫਿਰ ਉਹ ਆਪਣੇ ਸੱਭਿਆਚਾਰ ਦੇ ਵਿੱਚ ਘੁਲਦੇ ਹੈ, ਫਿਰ ਆਪਣਾ ਸੱਭਿਆਚਾਰ ਥੋੜ੍ਹਾ ਜਿਹਾ ਹੋਰ ਘੁਲ ਮਿਲ ਜਾਂਦਾ ਹੈ, ਭਾਵ ਕਿ ਥੋੜ੍ਹਾ ਜਿਹਾ ਪਰਿਵਰਤਨ ਹੋ ਜਾਂਦਾ ਹੈ, ਅੱਗੇ ਥੋੜ੍ਹਾ ਜਿਹਾ ਫੋਰਵਰਡ ਹੋ ਜਾਂਦਾ ਹੈ। ਤਾਂ ਸੱਭਿਆਚਾਰ ਇੱਕ ਪਰਿਵਰਤਨਸ਼ੀਲਤਾ ਦਾ ਨਿਯਮ ਹੈ ਜੋ ਕਿ ਕਦੇ ਨਹੀਂ ਰੁਕ ਸਕਦਾ, ਇਹ ਨਿਰੰਤਰ ਰਹਿੰਦੀ ਉਮਰ ਤੱਕ ਨਿਰੰਤਰ ਚੱਲਦਾ ਰਹੂਗਾ ਤੇ ਪਰਿਵਰਤਨਸ਼ੀਲਤਾ ਦੇ ਨਿਯਮ ਤੇ ਆਧਾਰਿਤ ਰਹੂਗਾ, ਕਾਇਮ ਰਹੂਗਾ। ਅਗਲਾ ਸਵਾਲ, ਅਗਲਾ ਸੱਗੀ ਫੁੱਲ ਕਹਿੰਦੇ ਕੀ ਆ? ਸਮਝ ਰਹੀ ਹੋ ਭਾਈ? ਸਮਝ ਆ ਰਿਹਾ ਹੈ? ਮੈਂ ਗੱਲ ਤੁਹਾਡੀ ਕਰ ਰਿਹਾ, ਫਿਰ ਕਿਤੇ ਬਾਹਲੀਆਂ ਵੱਡੀਆਂ ਗੱਲਾਂ ਤਾਂ ਨਹੀਂ ਲੱਗ ਰਹੀਆਂ ਵੀ ਸਰ ਸਮਝ ਜੇ ਨਹੀਂ ਆਈ ਜਾਂਦਾ? ਸਮਝ ਆ ਰਹੀ ਹੈ। ਇਸ ਸਵਾਲਾਂ ਦੀ ਜਿਹੜੀ ਪੀਡੀਐਫ ਹੈ, ਵੈਸੇ ਤਾਂ ਮੈਂ ਪੇਡ ਵਿਦਿਆਰਥੀਆਂ ਨੂੰ ਦਿੱਤੀ ਹੋਈ ਹੈ, ਪਰ ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ ਇੱਕ ਇੱਕ ਪੇਪਰ ਦੀ paper wise PDF provide ਕਰਵਾਵਾਂ। ਆ ਕਲਾਸਾਂ ਦੀ ਪ੍ਰੋਵਾਈਡ ਕਰਵਾ ਦਾਂਗੇ, ਇੱਕ ਮੈਂ ਪਲੇਲਿਸਟ ਬਣਾ ਦੂੰਗਾ ਤੁਹਾਡੇ ਵਾਸਤੇ। ਅੱਜ ਤੀਜੀ ਕਲਾਸ ਹੈ, ਇੱਕ ਪਲੇਲਿਸਟ ਬਣਾ ਦੂੰਗਾ, ਉਹ ਤੇ ਟਾਈਟਲ ਦਬਾ ਦੂੰਗਾ ਵੀ ਇੰਨੇ ਈਅਰ ਵਾਲਾ ਪੇਪਰ ਹੈ ਭਾਈ। ਤਾਂ ਉਹ ਤਿੰਨ ਚਾਰ ਕਲਾਸਾਂ ਤੇਜ਼ ਕਰਕੇ ਦੁਬਾਰਾ ਦੁਬਾਰਾ ਜਦੋਂ ਪੇਪਰ ਨੇੜੇ ਆ ਗਿਆ ਉਦੋਂ ਵੀ ਤੁਸੀਂ ਦੇਖ ਸਕਦੇ ਹੋ, ਹਨਾ? ਤਾਂ ਬਹੁਤ ਵਧੀਆ। ਸੱਗੀ ਫੁੱਲ ਕੀ ਹੈ? ਤਾਂ ਸੱਗੀ ਫੁੱਲ ਕੀ ਹੈ ਭਾਈ? ਇੱਕ ਗਹਿਣਾ ਹੈ। ਡੀ ਨੰਬਰ ਉੱਤਰ ਰਾਈਟ ਹੈ। ਇੱਕ ਸੱਚ ਭਾਈ ਕੱਲ ਧਰਨਾ ਵੀ ਹੈਗਾ, ਭੁੱਲ ਗਿਆ ਸੀ ਮੈਂ। ਕੱਲ ਆਪਣਾ ਗੰਭੀਰਪੁਰ ਅਨੰਦਪੁਰ ਸਾਹਿਬ ਕੋਲੇ ਧਰਨਾ ਹੈ। ਕਈ ਨੂੰ ਲੈ ਕੇ ਧਰਨਾ, ਹਰੇਕ ਅਬੋਹਰ ਤੋਂ, ਬਠਿੰਡੇ ਤੋਂ, ਫਾਜ਼ਿਲਕਾ ਤੋਂ ਇੱਕ ਇੱਕ ਬੱਸ ਜਾਣੀ ਹੈ ਭਰ ਕੇ। ਇੱਕੋ ਦਿਨ ਦਾ ਧਰਨਾ, ਸ਼ਾਮ ਤੱਕ ਚੱਕਿਆ ਜਾਣਾ। ਉਹ ਧਰਨਾ ਕਾਹਦੇ ਬਾਬਤ ਹੈ? ਵੀ master cadre ਦੀਆਂ ਪੋਸਟਾਂ ਕਢਵਾਉਣ ਵਾਸਤੇ। ਹੋ ਸਕਦਾ ਵੀ ਅੱਜ ਤੋਂ ਦੋ ਮਹੀਨਿਆਂ ਬਾਅਦ ਜਾਂ ਢਾਈ ਮਹੀਨਿਆਂ ਬਾਅਦ ਨੋਟੀਫਿਕੇਸ਼ਨ ਜਾਰੀ ਕਰ ਦੇਣ ਸਰਕਾਰ, ਮੁੜ ਕੇ ਸਾਰਿਆਂ ਨੂੰ ਹੱਥੇ ਪੈਰਾਂ ਦੀ ਪੈ ਜਾਊਗੀ। ਤਾਂ ਪਿਆਰੇ ਵਿਦਿਆਰਥੀਓ, ਇੱਕ ਗੱਲ ਯਾਦ ਰੱਖਿਓ, ਜਿਹੜੇ ਵਿਦਿਆਰਥੀ ਸਿਲੈਕਸ਼ਨ ਲੈਣਗੇ ਉਹ ਤਿਆਰੀ ਸ਼ੁਰੂ ਕਰੀ ਬੈਠੇ ਹੈ, ਤੇ ਜਿਹੜੇ ਸਿਲੈਕਸ਼ਨ ਲੈ ਸਕਦੇ ਆ ਮਿਹਨਤ ਕਰਕੇ ਉਹ ਕਲਾਸ ਦੇਖ ਰਹੇ ਹੈ, ਪਰ ਸੋਚ ਰਹੇ ਹੈ ਵੀ ਹਜੇ ਯਾਰ ਤਿਆਰੀ ਸ਼ੁਰੂ ਕਰਾਂ ਕਿ ਨਾ ਕਰਾਂ। ਪੁੱਤ ਮੇਰਿਆ ਰੁਕ ਜਾ, ਕੋਈ ਨਹੀਂ, ਹਜੇ ਨਾ ਤਿਆਰੀ ਕਰੀ ਤੂੰ, ਬਹੁਤ ਟਾਈਮ ਪਿਆ, ਨੋਟੀਫਿਕੇਸ਼ਨ ਆਉਣ ਤੇ ਕਰੀ। ਵੈਸੇ ਆਪਣਾ ਪੰਜ ਜੂਨ ਤੋਂ ਬੈਚ ਸਟਾਰਟ ਹੋਣਾ ਤੇ ਉਹ ਕਿਹਨੇ ਕਰਵਾਇਆ? ਜਿਹੜੇ ਪੀਐਸਟੈਟ ਚ ਵਿਦਿਆਰਥੀ ਪੜ੍ਹਦੇ ਸੀ ਉਹ ਖਹਿੜੇ ਪੈ ਗਏ, ਸਰ ਜੀ ਹੁਣ master cadre ਆ ਸਕਦਾ ਹੈ, ਸਾਨੂੰ ਸਾਡੇ ਲਈ ਬੈਚ ਸਟਾਰਟ ਚਾਹੀਦਾ ਹੈ, ਕਿਰਪਾ ਕਰਕੇ ਸਟਾਰਟ ਕਰ ਦਿਓ। ਉਹਨਾਂ ਦੀਆਂ ਡਿਮਾਂਡਾਂ ਤੇ ਇਹ ਬੈਚ ਸਟਾਰਟ ਹੋਇਆ ਪੰਜ ਜੂਨ ਨੂੰ ਜਿਹੜਾ ਹੋਇਆ ਦੋਸਤੋ। ਤਾਂ ਤੁਸੀਂ ਇਸ ਬੈਚ ਨੂੰ ਪਰਚੇਜ਼ ਕਰ ਸਕਦੇ ਹੋ। ਮੈਂ ਲਾਸਟ ਤੇ ਪ੍ਰੋਸੈਸ ਦੱਸੂਗਾ ਕਿਵੇਂ ਇਸ ਨੂੰ ਪਰਚੇਜ਼ ਕੀਤਾ ਜਾ ਸਕਦਾ ਹੈ। ਇੱਕ ਗਹਿਣਾ ਸੱਗੀ ਫੁੱਲ ਸਿਰ ਤੇ ਪਹਿਨਿਆ ਜਾਂਦਾ, ਇੱਕ ਟਿੱਪੀ ਜੀ ਇੱਥੇ ਲਾ ਦਿੰਦੇ, ਇੱਕ ਇੱਥੇ, ਇੱਕ ਇੱਥੇ। ਇਹ ਜੁੰਡੇ ਖਿਲਰਨ ਤੋਂ, ਝਾਟਾ ਖਿਲਰਨ ਤੋਂ, ਵਾਲ ਖਿਲਰਨ ਤੋਂ ਹੁੰਦਾ। ਅੱਜ ਕੱਲ੍ਹ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਝਾਟਾ, ਚਲੋ ਕਾਹਨੂੰ ਛੇੜਨਾ ਦਰਦਾਂ ਨੂੰ। ਅੱਗੇ ਆ ਜਾ ਭਾਈ, ਅੱਗੇ ਆ ਜਾਓ। ਅੱਗੇ ਕਹਿੰਦੇ ਸਿੱਠਣੀਆਂ ਗਾਈਆਂ ਜਾਂਦੀਆਂ, ਜੰਜ ਢੁਕਣ ਸਮੇਂ ਗਾਈਆਂ ਜਾਂਦੀਆਂ, ਬਿਲਕੁਲ ਠੀਕ ਹੈ ਜੀ, ਸੀ ਨੰਬਰ ਉੱਤਰ। ਅਗਲਾ, ਪਿੰਡ ਦੀ ਸਾਂਝੀ ਥਾਂ ਨੂੰ ਕੀ ਕਹਿੰਦੇ ਆ? ਉਹ ਭਾਈ ਸ਼ਾਮਲਾਟ ਕਹਿੰਦੇ ਆ ਯਾਰ, ਨਾਰਮਲ ਗੱਲ ਹੈ, ਤਾਂ ਪਤਾ ਸਾਰਿਆਂ ਨੂੰ।
ਅੱਗੇ ਕਹਿੰਦੇ ਲੱਕੜ ਦੇ ਸੰਦ ਬਣਾਉਣ ਵਾਲੇ ਨੂੰ ਤਰਖਾਣ ਕਹਿੰਦੇ ਆ। ਯਾਰ ਘੁਮਿਆਰ ਤਾਂ ਕੋਈ ਨਹੀਂ ਲਾਉਣਾ ਚਾਹੁੰਦਾ। ਚੱਲੀਏ ਅੱਗੇ, ਆਜੋ। ਕਹਿੰਦੇ ਨਿੰਦਾ ਦਾ ਵਿਰੋਧੀ ਸ਼ਬਦ ਕੀ ਹੋਊਗਾ? ਲੈ ਆਹ ਵੀ ਪੇਪਰ ਚ ਆਏ ਹੋਏ ਆਪਣੇ ਦੋ ਹਜ਼ਾਰ ਸਤਾਰਾਂ ਦਾ ਪੇਪਰ ਹੀ ਹਜੇ ਕਰੀ ਜਾਂਦੇ ਆਪਾਂ, ਆਹ ਵੀ ਪੇਪਰ ਦੇ ਵਿੱਚ ਆਏ ਹੋਏ ਆ, ਉਸਤਤ ਆਊਗਾ ਭਾਈ। ਅਗਲਾ ਸਵਾਲ, ਕਹਿੰਦੇ ਪ੍ਰੇਤ ਕਥਾਵਾਂ ਵਿੱਚ ਭੂਤਾਂ ਪ੍ਰੇਤਾਂ ਤੋਂ ਬਚਾਅ ਲਈ ਵਰਤੇ ਜਾਂਦੇ ਹਨ ਕੀ? ਬੰਦੂਕਾਂ ਵਰਤੀਆਂ ਜਾਂਦੀਆਂ ਸੀ ਭੂਤਾਂ ਪ੍ਰੇਤਾਂ ਦੇ ਬਚਾਅ ਤੋਂ, ਕਹਿੰਦੇ ਉਹਦੇ ਨਾਲ ਮਰ ਜਾਂਦੀਆਂ। ਛਪਾਰ ਦਾ ਮੇਲਾ ਕਿਸ ਇਲਾਕੇ ਵਿੱਚ ਲੱਗਦਾ? ਦੇਖੋ ਛਪਾਰ ਦਾ ਮੇਲਾ ਦੋਸਤੋ ਲੁਧਿਆਣੇ ਦੇ ਵਿੱਚ ਲੱਗਦਾ, ਯਾਦ ਰੱਖਿਓ। ਲੁਧਿਆਣੇ ਦੇ ਵਿੱਚ ਇੱਕ ਪਿੰਡ ਹੈ ਲੁਧਿਆਣਾ, ਲੁਧਿਆਣਾ ਕਹਿੰਦੇ, ਉਹਦੇ ਵਿੱਚ ਇੱਕ ਪਿੰਡ ਹੈ ਛਪਾਰ ਨਾਮ ਦਾ, ਉੱਥੇ ਹੀ ਮੇਲਾ ਲੱਗਦਾ ਦੋਸਤੋ। ਕਿਹਦੀ ਯਾਦ ਦੇ ਵਿੱਚ ਲੱਗਦਾ? ਗੁੱਗੇ ਪੀਰ ਦੀ ਯਾਦ ਦੇ ਵਿੱਚ ਲੱਗਦਾ ਹੈ, ਗੁੱਗੇ ਪੀਰ ਦੀ ਯਾਦ ਦੇ ਵਿੱਚ ਲੱਗਦਾ ਹੈ। ਯਾਦ ਰੱਖਿਓ ਗੁੱਗਾ ਪੀਰ ਸੱਪਾਂ ਦਾ ਦੇਵਤਾ ਸੀ, ਕਹਿੰਦੇ ਮਨੁੱਖੀ ਜਾਮੇ ਤੇ ਧਰਤੀ ਤੇ ਆਇਆ ਸੀ, ਇੱਥੇ ਇਹਦੀ ਡੈਥ ਹੋ ਜਾਂਦੀ ਹੈ, ਉੱਥੇ ਮੁੜ ਕੇ ਇੱਕ ਮਟੀ ਬਣਾ ਦਿੱਤੀ ਜਾਂਦੀ ਹੈ, ਮਿੱਟੀਆਂ ਦਾ ਢਿੱਬ ਬਣਾ ਦਿੱਤਾ ਜਾਂਦਾ ਹੈ। ਇੱਕ ਦੋਸਤੋ ਇੱਥੇ ਯਾਦ ਰੱਖਿਓ ਜਰਗ ਦਾ ਮੇਲਾ, ਦੋਨੇ ਮਿਲਦੇ ਜੁਲਦੇ ਆ ਤੇ ਇਹਦੇ ਵਿੱਚ ਬਹੁਤ ਸਾਰੇ ਵਿਦਿਆਰਥੀ ਉਲਝਦੇ ਆ। ਛਪਾਰ ਦਾ ਮੇਲਾ ਕਿਵੇਂ ਯਾਦ ਰੱਖੋਗੇ? ਦੇਖੋ ਛੱਛੇ ਤੋਂ ਸੱਪ ਦੇ ਨਾਲ ਸੰਬੰਧਿਤ ਹੁੰਦਾ ਹੈ, ਤੁਤਲਾ ਬੰਦਾ ਸੱਪ ਨੂੰ ਕੀ ਆਖੂਗਾ? ਪਾਪਾ ਛੱਪ ਆ ਗਿਆ, ਛੱਛੇ ਨਾਲ ਪਾਪਾ ਛੱਪ ਆ ਗਿਆ, ਛੱਪ ਤਾਂ ਛੱਛੇ ਨਾਲ ਆਖੂਗਾ, ਛੱਛੇ ਤੇ ਛੱਪ, ਛੱਛੇ ਤੇ ਛਪਾਰ, ਯਾਦ ਰੱਖ ਲਿਓ। ਜਰਗ ਦਾ ਮੇਲਾ ਜਿਹੜਾ ਹੈ ਉਹ ਵੀ ਲੁਧਿਆਣੇ ਦੇ ਵਿੱਚ ਹੀ ਲੱਗਦਾ ਹੈ। ਉਹ ਕਿਹਦੀ ਯਾਦ ਚ ਲੱਗਦਾ? ਸ਼ੀਤਲਾ ਮਾਤਾ ਦੀ ਯਾਦ ਦੇ ਵਿੱਚ ਲੱਗਦਾ ਹੈ। ਸ਼ੀਤਲਾ ਮਾਤਾ ਦਾ ਵਾਹਨ ਖੋਤਿਆਂ ਨੂੰ ਮੰਨਿਆ ਜਾਂਦਾ ਹੈ, ਖੋਤਿਆਂ ਦੀ ਪੂਜਾ ਕੀਤੀ ਜਾਂਦੀ ਹੈ, ਤਾਂ ਇਹ ਵੀ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਲੱਗਦਾ ਹੈ। ਇਸ ਨੂੰ ਬੈੜੀਏ ਦਾ ਮੇਲਾ, ਬਾਸੜਗੇ ਦਾ ਮੇਲਾ ਵੀ ਆਖਿਆ ਜਾਂਦਾ ਹੈ। ਬਹੁਤ ਵਧੀਆ। ਤੇ ਕਿਹੜੇ ਇਲਾਕੇ ਦੇ ਵਿੱਚ ਆਉਂਦਾ ਫਿਰ ਲੁਧਿਆਣਾ? ਮਾਲਵੇ ਦੇ ਵਿੱਚ ਆਉਂਦਾ ਹੈ, ਬਿਲਕੁਲ ਠੀਕ ਹੈ। ਤੇ ਇਹ ਜਿਹੜਾ ਹੈਗਾ ਭਾਈ ਆਪਣਾ ਛਪਾਰ ਦਾ ਮੇਲਾ, ਇਹ ਲੱਗਦਾ ਭਾਦੋ ਦੇ ਵਿੱਚ, ਤੇ ਆਹ ਲੱਗਦਾ ਹੈ ਆਪਣਾ ਜਰਗ ਦਾ ਮੇਲਾ ਚੇਤ ਮਹੀਨੇ ਦੇ ਵਿੱਚ, ਠੀਕ ਹੈ। ਅਗਲਾ ਸਵਾਲ, ਕਹਿੰਦੇ ਪੰਜਾਬ ਦੀਆਂ ਲੋਕ ਖੇਡਾਂ ਹਨ, ਕਿਹੜੀਆਂ ਪੰਜਾਬ ਦੀਆਂ ਲੋਕ ਖੇਡਾਂ ਨੇ? ਕੁਸ਼ਤੀ, ਗੁੱਲੀ ਡੰਡਾ, ਹਾਕੀ, ਸਾਂਝੀ ਪੱਤੀ, ਫੁੱਟਬਾਲ, ਨਾ ਜੀ ਨਾ ਆਹ ਤਾਂ ਨਹੀਂ ਹੈਗੀ, ਕਬੱਡੀ, ਖਿੱਦੋ ਖੁੰਡੀ, ਅੱਡੀ ਟੱਪਾ, ਬਾਲ, ਭੰਡਾ ਭੰਡਾਰੀਆ, ਵਾਲੀਬਾਲ। ਲਓ ਜੀ ਆਹ ਆਪਸ਼ਨਾਂ ਮੈਂ ਕੱਟ ਦੇਣਾ, ਦੱਸੋ ਏ ਤੇ ਸੀ ਦੇ ਵਿੱਚੋਂ ਦੱਸੋ ਉੱਤਰ ਕੀ ਆਊਗਾ। ਏ ਤੇ ਸੀ ਦੇ ਵਿੱਚੋਂ ਦੱਸੋ ਦੋਸਤੋ ਉੱਤਰ ਕੀ ਆ ਸਕਦਾ ਏ ਤੇ ਸੀ ਦੇ ਵਿੱਚੋਂ। ਬਿਲਕੁਲ ਏ ਤੇ ਸੀ ਦੇ ਵਿੱਚੋਂ ਉੱਤਰ ਸਰ ਜੀ ਕੁਸ਼ਤੀ, ਗੁੱਲੀ ਡੰਡਾ, ਹਾਕੀ, ਕਬੱਡੀ ਹੋ ਗਈ, ਖਿੱਦੋ ਖੁੰਡੀ ਹੋ ਗਈ, ਅੱਡੀ ਟੱਪਾ ਹੋ ਗਿਆ, ਬਿਲਕੁਲ ਠੀਕ ਆ ਭਾਈ, ਇਹ ਵੀ ਵਧੀਆ ਲੱਗਦੀ ਆ। ਤਾਂ ਗੁੱਲੀ ਡੰਡਾ ਨਹੀਂ ਆਉਣਾ ਯਾਰ, ਗੁੱਲੀ ਡੰਡਾ ਨਹੀਂ ਆਉਣਾ, ਆਹ ਰਾਈਟ ਆਊਗੀ, ਸੀ ਨੰਬਰ ਆਪਸ਼ਨ ਆਪਣਾ ਰਾਈਟ ਹੈ ਵੀ ਕਬੱਡੀ, ਖਿੱਦੋ ਖੁੰਡੀ ਤੇ ਅੱਡੀ ਟੱਪਾ, ਕਬੱਡੀ, ਖਿੱਦੋ ਖੁੰਡੀ ਤੇ ਅੱਡੀ ਟੱਪਾ। ਅਗਲਾ, ਬਾਗ ਕੀ ਹੈ ਦੋਸਤੋ? ਬਾਗ ਕੀ ਹੈ? ਬਾਗ, ਬਾਗ ਕੀ ਹੈ? ਤਾਂ ਬਾਗ ਇੱਕ ਫੁਲਕਾਰੀ ਦੀ ਕਿਸਮ ਹੈ ਦੋਸਤੋ। ਕਢਾਈ ਵਾਲੇ ਸਿਰ ਦਾ ਕੱਪੜਾ ਕੀ ਹੁੰਦਾ ਹੈ? ਫੁਲਕਾਰੀ। ਫੁਲਕਾਰੀ ਦੀ ਕਢਾਈ ਕੱਪੜੇ ਦੇ ਪੁੱਠੇ ਪਾਸੇ ਕੀਤੀ ਜਾਂਦੀ ਹੈ, ਤੁਸੀਂ ਸਭ ਸਭ ਹੀ ਜਾਣਦੇ ਹੋ, ਪੁੱਠੇ ਪਾਸੇ ਕੀਤੀ ਜਾਂਦੀ ਹੈ, ਬਿਲਕੁਲ ਠੀਕ ਹੈ। ਹੁਣ ਬਾਗ ਦੀਆਂ ਕਈ ਸਾਰੀਆਂ ਕਿਸਮਾਂ ਹੁੰਦੀਆਂ ਨੇ, ਜਿਵੇਂ ਸਮਾਸ, ਜਿਹੜੀ ਫੁਲਕਾਰੀ ਸ਼ੀਸ਼ੇ ਲੱਗੀ ਹੁੰਦੀ ਹੈ ਸਮਾਸ ਹੁੰਦਾ ਹੈ, ਜਿਹਦੇ ਵਿੱਚ ਨੀਲੇ ਰੰਗ ਦਾ ਖੱਦਰ ਹੁੰਦਾ, ਕਾਲੇ ਰੰਗ ਦੀ ਕਢਾਈ ਹੁੰਦੀ ਹੈ, ਉਹ ਨੀਲਕ ਹੁੰਦਾ ਹੈ।
ਇੱਕ ਹੁੰਦਾ ਤਿਲ ਪੱਤਰਾ, ਜੋ ਫੁਲਕਾਰੀ ਲਾਗੀਆਂ ਤੇ ਨੈਣਾਂ ਨੂੰ ਦਿੱਤੀ ਜਾਂਦੀ ਹੈ, ਜਿਹੜੀਆਂ ਵਿਆਹਾਂ 'ਚ ਕੰਮ ਕਰਦੀਆਂ, ਉਹਦਾ ਨਾਮ ਹੈ ਤਿਲ ਪੱਤਰਾ। ਇਹਦੀ ਕਢਾਈ ਕੁੰਡਲਦਾਰ ਤੋਪੇ ਨਾਲ ਕੀਤੀ ਜਾਂਦੀ ਹੈ। ਇੱਕ ਹੁੰਦੀ ਹੈ ਚੋਪ, ਚੋਪ ਜਿਹੜੀ ਹੈ ਕੁੜੀ ਦੇ ਫੇਰਿਆਂ ਸਮੇਂ ਦਿੱਤੀ ਜਾਂਦੀ ਹੈ। ਇੱਕ ਹੁੰਦੀ ਹੈ ਆਪਣੇ ਕੋਲੇ ਸੁੱਬਰ ਫੁਲਕਾਰੀ, ਉਹ ਨਾਈ ਧੋਈ ਵੇਲੇ ਦਿੱਤੀ ਜਾਂਦੀ ਹੈ। ਉਹ ਵੀ ਨਾਨਕੇ ਲੈ ਕੇ ਆਉਂਦੇ ਆ, ਇਹ ਵੀ ਕੁੜੀ ਦੇ ਨਾਨਕੇ ਲੈ ਕੇ ਆਉਂਦੇ ਆ। ਦੋ ਫੁਲਕਾਰੀਆਂ ਵਿਆਹ ਨਾਲ ਸੰਬੰਧਿਤ ਹੁੰਦੀਆਂ। ਬਾਕੀ ਕੋਈ ਨਹੀਂ, ਜਦੋਂ ਅੱਗੇ ਸਵਾਲ ਆਏ ਆਪਾਂ ਡਿਟੇਲ ਦੇ ਵਿੱਚ ਕਰਦੇ ਰਵਾਂਗੇ, ਵਾਰ-ਵਾਰ ਜਿਹੜੇ ਹੈ ਟੌਪਿਕ ਦੇਖਦੇ ਰਵਾਂਗੇ। ਤਾਂ ਇਹ ਸੀ ਦੋਸਤੋ ਅੱਜ ਦੀ ਆਪਣੀ ਕਲਾਸ। ਤੇ ਆਹ ਆਪਣਾ ਪੰਜਾਬੀ ਕੇਡਰ ਦਾ ਜਿਹੜਾ ਬੈਚ ਹੈ ਉਹ ਹੈਗਾ ਭਾਈ, ਤੇ ਇਹ ਕਦੋਂ ਸਟਾਰਟ ਹੋਣ ਜਾ ਰਿਹਾ? ਪੰਜ ਜੂਨ ਤੋਂ, ਪੰਜ ਜੂਨ ਤੋਂ ਸਟਾਰਟ ਹੋਣ ਜਾ ਰਿਹਾ। ਹੋ ਸਕਦਾ ਇਹਦੀ ਐਂਟਰੀ ਤੀਹ ਤਰੀਕ ਨੂੰ ਬੰਦ ਹੋ ਜੇ, ਹੋ ਸਕਦਾ ਇਹਦੀ ਐਂਟਰੀ ਇੱਕ ਤਰੀਕ ਨੂੰ ਬੰਦ ਹੋ ਜੇ, ਕਿਉਂਕਿ ਆਪਾਂ ਲਿਮਟਿਡ ਜੇ ਵਿਦਿਆਰਥੀ ਰੱਖਣੇ ਆ, ਪਹਿਲੀਆਂ ਸੌ ਸੀਟਾਂ ਹੀ ਬੁੱਕ ਕਰਨੀਆਂ, ਉਸ ਤੋਂ ਬਾਅਦ ਬੈਚ ਬੰਦ ਕਰ ਦਿੱਤਾ ਜਾਊਗਾ। ਅੱਜ ਮੈਂ ਜੇਕਰ ਦੇਖਿਆ, ਮੈਂ ਦੇਖ ਕੇ ਆਇਆ ਸੀ, ਪੱਚੀ ਤੀਹ ਵਿਦਿਆਰਥੀਆਂ ਨੇ ਐਡਮਿਸ਼ਨ ਕਰਵਾ ਦਿੱਤੀ ਹੋਈ ਹੈ। ਤਾਂ ਵੈਸੇ ਤੀਹ ਤਰੀਕ ਤੱਕ ਮੈਨੂੰ ਲੱਗਦਾ ਸੌ ਸੀਟਾਂ ਜਿਹੜੀਆਂ ਹੈਗੀਆਂ ਨੇ ਉਹ ਫੁੱਲ ਹੋ ਜਾਣਗੀਆਂ। ਵੱਧ ਤੋਂ ਵੱਧ ਡੇਢ ਸੌ, ਡੇਢ ਸੌ ਤੋਂ ਵੱਧ ਆਪਾਂ ਇੱਕ ਵੀ ਵਿਦਿਆਰਥੀ ਨੂੰ ਐਂਟਰੀ ਨਹੀਂ ਦੇਣੀ। ਫਿਰ ਮੇਰੀ ਵੀ ਮਜਬੂਰੀ ਹੋ ਜਾਂਦੀ ਹੈ ਭਾਈ। ਤੁਹਾਨੂੰ ਪਤਾ ਹੈ ਵੀ master cadre ਦੀ ਤਿਆਰੀ ਜ਼ਿਆਦਾਤਰ ਜਿਹੜੀਆਂ ਆਪਣੀਆਂ ਵਿਆਹੀਆਂ ਹੋਈਆਂ ਬੀਬੀਆਂ ਨੇ ਜਾਂ ਆਪਣੀਆਂ ਭੈਣਾਂ ਨੇ ਜਿਹੜੀਆਂ ਵਿਆਹੀਆਂ ਹੋਈਆਂ ਨੇ ਉਹ ਕਰਦੀਆਂ ਨੇ। ਹੁਣ ਤੁਸੀਂ ਦੇਖ ਲਓ, ਵਿਆਹੀ ਹੋਈ ਔਰਤ ਨੂੰ ਸੰਭਾਲਣਾ ਤਾਂ ਇੱਕ ਨੂੰ ਬਹੁਤ ਔਖਾ ਹੋ ਜਾਂਦਾ, ਇਹਦੇ ਵਿੱਚ ਤਾਂ ਇੰਨੀਆਂ ਇੰਨੀਆਂ ਹੁੰਦੀਆਂ ਨੇ। ਤਾਂ ਉਹ ਜਦੋਂ ਸੌ ਸੌ ਗਰੁੱਪ ਬਣਦਾ, ਪੇਡ ਗਰੁੱਪ ਬਣਦਾ ਤੁਹਾਡਾ ਟੈਲੀਗ੍ਰਾਮ ਤੇ, ਫਿਰ ਉਹ ਗੱਲਾਂ ਹੀ ਮਾਰੀ ਜਾਂਦੀਆਂ, ਗਪੌੜ ਹੀ ਰੋੜੀ ਜਾਂਦੀਆਂ। ਫਿਰ ਉਹਨਾਂ ਨੂੰ ਚੁੱਪ ਕਰਾਈਦਾ, ਭਾਈ ਚੁੱਪ ਕਰ ਜਾਓ, ਚੁੱਪ ਕਰ ਜਾਓ, ਕੰਮ ਦੀ ਗੱਲ ਕਰ ਲਓ। ਕੰਮ ਦੀ ਗੱਲ ਨਹੀਂ ਸਮਝ ਆਉਂਦੀ ਭਾਈ, ਤਾਂ ਮੁੜ ਕੇ ਉਹਨਾਂ ਨੂੰ ਚੁੱਪ ਕੰਟਰੋਲ ਕਰਨਾ ਔਖਾ ਹੋ ਜਾਂਦਾ, ਤੇ ਜੇ ਕੰਟਰੋਲ ਨਾ ਰਵੇ ਫਿਰ ਅਨੁਸ਼ਾਸਨ ਭੰਗ ਹੋ ਜਾਂਦਾ ਤੇ ਫਿਰ ਤਿਆਰੀ ਦੇ ਵਿੱਚ ਵਿਘਨ ਪੈਂਦਾ। ਤਾਂ ਆਪਾਂ ਉਹ ਚੀਜ਼ ਚਾਹੁੰਦੇ ਨਹੀਂ। ਇਸ ਕਰਕੇ ਦੋਸਤੋ ਸੀਟ ਆਪਣੀ ਬੁੱਕ ਕਰਵਾ ਲਓ। ਕਾਸਟ ਜਿਹੜੀ ਹੈਗੀ ਇਹਦੀ ਨੌ ਹਜ਼ਾਰ ਰੁਪਏ ਰਹੂਗੀ। ਬਹੁਤ ਸਾਰੇ ਵਿਦਿਆਰਥੀ ਨੌ ਹਜ਼ਾਰ, ਪਰ ਜਿਹੜਾ ਅੱਜ ਅੱਜ ਇਸ ਬੈਚ ਨੂੰ ਖਰੀਦਦਾ ਦੋਸਤੋ ਉਹ ਪਚਾਸੀ ਸੌ ਚ ਖਰੀਦ ਸਕਦਾ। ਯਾਦ ਰੱਖਿਓ, ਪਚਾਸੀ ਸੌ ਦੇ ਵਿੱਚ ਬੈਚ ਖਰੀਦ ਸਕਦਾ ਜਿਹੜਾ ਅੱਜ ਤੇ ਕੱਲ ਦੇ ਵਿੱਚ ਖਰੀਦਦਾ। ਕੱਲ ਤੱਕ ਦਾ ਇਹ ਆਫਰ ਹੈ, ਪਚਾਸੀ ਸੌ ਦੇ ਵਿੱਚ ਹੈ। ਇੱਕ ਸਾਲ ਦੀ ਦੋਸਤੋ ਵੈਲਿਡਿਟੀ ਰਹੂਗੀ, ਇੱਕ ਸਾਲ ਦੀ ਵੈਲਿਡਿਟੀ ਰਹੂਗੀ। ਇਹਦੇ ਵਿੱਚ ਰਿਵੀਜ਼ਨ ਕਲਾਸਾਂ ਲੱਗਿਆ ਕਰਨਗੀਆਂ, ਸਿਲੇਬਸ ਕਲਾਸਾਂ ਲੱਗਿਆ ਕਰਨਗੀਆਂ, ਟੈਸਟ ਹੋਇਆ ਕਰਨਗੇ, ਮੌਕ ਟੈਸਟ ਹੋਇਆ ਕਰਨਗੇ, ਤੇ ਬਾਕੀ ਟੈਸਟ ਦੀ ਡਿਸਕਸ਼ਨ ਵੀ ਹੋਊਗੀ, ਪਰ ਉਹ ਮੈਂ ਤੁਹਾਨੂੰ ਕਹਿਣਾ ਨਹੀਂ, ਉਹ ਬਾਅਦ ਚ ਮੈਂ ਐਕਸਟਰਾ ਦੇ ਦੂੰਗਾ। ਤਾਂ ਇਹ ਬੈਚ ਤੁਸੀਂ ਲੈ ਸਕਦੇ ਹੋ। ਲੈਣਾ ਕਿਵੇਂ ਆ? ਸਭ ਤੋਂ ਪਹਿਲਾਂ ਅਰੋੜਾ ਕਲਾਸਿਸ ਦੀ ਐਪ ਡਾਊਨਲੋਡ ਕਰਨੀ ਆ। ਜਿਨ੍ਹਾਂ ਦੇ ਕੋਲੇ ਐਂਡਰਾਇਡ ਮੋਬਾਈਲ ਫੋਨ ਨੇ, ਐਂਡਰਾਇਡ ਮੋਬਾਈਲ ਫੋਨ ਨੇ, ਅਰੋੜਾ ਕਲਾਸਿਸ ਦੀ ਪਲੇ ਸਟੋਰ ਤੋਂ ਜਾ ਕੇ ਐਪ ਡਾਊਨਲੋਡ ਕਰਿਓ। ਜਿਵੇਂ ਐਪ ਡਾਊਨਲੋਡ ਕਰੋਗੇ, ਓਪਨ ਕਰਿਓ, welcome to Arora classes ਆ ਜਾਊਗਾ। ਇੱਥੇ ਆਪਣਾ ਨੰਬਰ ਭਰਿਓ, O T P ਆ ਜਾਊਗਾ। O T P ਆਉਣ ਤੋਂ ਬਾਅਦ ਇੱਥੇ ਕੋਰਸ ਬਟਨ ਆਊਗਾ, ਇਦਾਂ ਦੀ ਸਲਾਈਡ ਆਊਗੀ, home button, batch, course, chats, profile. Course ਤੇ ਕਲਿੱਕ ਕਰਿਓ, ਉੱਪਰ ਸਰਚ ਦੀ ਆਪਸ਼ਨ ਆਊਗੀ, ਇੱਥੇ ਸਰਚ ਕਰਿਓ ਪੰਜਾਬੀ ਮਾਸਟਰ ਕੇਡਰ ਬੈਚ, ਜਾਂ ਤੁਸੀਂ ਕਰ ਸਕਦੇ ਹੋ ਪੰਜ ਜੂਨ ਪੰਜਾਬੀ master cadre ਬੈਚ। ਜਿਵੇਂ ਸਰਚ ਕਰੋਗੇ ਇੱਥੇ ਫੋਟੋ ਆ ਜਾਊਗੀ, ਫੋਟੋ ਤੇ ਕਲਿੱਕ ਕਰਿਓ। ਕਲਿੱਕ ਕਰਦੇ ਸਾਰ ਅਗਲੀ ਸਲਾਈਡ ਤੇ ਤੁਸੀਂ ਜਾਓਗੇ। ਅਗਲੀ ਸਲਾਈਡ ਤੇ ਜਿਵੇਂ ਤੁਸੀਂ ਜਾਓਗੇ, ਓਵਰਵਿਊ ਲਿਖਿਆ ਹੋਊਗਾ, ਕੰਟੈਂਟ ਲਿਖਿਆ ਹੋਊਗਾ। ਉੱਪਰ ਸਕਰੋਲ ਕਰਦੇ ਚੱਲਿਓ, ਕਰਦੇ ਚੱਲਿਓ, ਇੱਥੇ ਯੂ ਪੇ ਆਊਗਾ, ਸਾਹਮਣੇ ਰੇਟ ਲਿਖਿਆ ਹੋਊਗਾ। ਤਾਂ ਯੂ ਪੇ ਤੋਂ ਹੇਠਾਂ ਇੱਕ ਨੀਲੇ ਜਿਹੇ ਲੱਖਣ ਵਾਲੀ ਲਾਈਨ ਹੈ, ਹੈ ਬੇ coupon code apply here. Apply here ਤੇ ਕਰਕੇ ਅਗਲੀ ਸਲਾਈਡ ਆ ਜਾਊਗੀ, ਅਪਲਾਈ ਕੂਪਨ।
ਏ ਸੀ ਅੱਠ ਸੌ ਪੰਤਾਲੀ ਭਰ ਕੇ ਅਪਲਾਈ ਕਰ ਸਕਦੇ ਹੋ। ਅਪਲਾਈ ਜਿਵੇਂ ਹੋ ਗਿਆ, ਬੈਚ ਤੁਹਾਡਾ ਕੀ ਹੋ ਜਾਊਗਾ? ਬਾਈ ਹੋ ਜਾਊਗਾ ਦੋਸਤੋ। ਕਿੰਨੇ ਚ? ਪਚਾਸੀ ਸੌ ਚ। ਅੱਜ ਤੇ ਕੱਲ ਵਾਲੇ ਵਿਦਿਆਰਥੀਆਂ ਨੂੰ ਪਚਾਸੀ ਸੌ ਦਾ ਇਹ ਬੈਚ ਮਿਲ ਰਿਹਾ। ਉਸ ਤੋਂ ਬਾਅਦ ਪਿਆਰੇ ਵਿਦਿਆਰਥੀਓ, ਮੇਰੀ ਵੀ ਮਜਬੂਰੀ ਹੋ ਜਾਂਦੀ ਹੈ, ਮੈਂ ਵੀ ਕਿਸੇ ਸੰਸਥਾ ਦੇ ਅਧੀਨ ਕੰਮ ਕਰਦਾ, ਫਿਰ ਮੈਥੋਂ ਨੌਂ ਹਜ਼ਾਰ ਤੋਂ ਘੱਟ ਨਹੀਂ ਹੋਣਾ। ਪਹਿਲੇ ਸੱਤਰ ਪਰਸੈਂਟ ਡਿਸਕਾਊਂਟ ਦੇਈ ਬੈਠੇ ਆ। ਤਾਂ ਇਹ ਸਾਰਾ ਜਿਹੜਾ ਹੈ ਆਈਫੋਨ ਵਾਲਿਆਂ ਵਾਸਤੇ ਹੈ। ਆ ਮਾਈ ਇੰਸਟੀਚਿਊਟ ਦੀ ਐਪ ਹੈ ਆਈਫੋਨ ਵਾਲਿਆਂ ਵਾਸਤੇ, ਉਹ ਐਂਡਰਾਇਡ ਵਾਲਿਆਂ ਵਾਸਤੇ ਸੀ, ਇਹ ਆਈਫੋਨ ਵਾਲਿਆਂ ਵਾਸਤੇ ਹੈ। ਮਾਈ ਇੰਸਟੀਚਿਊਟ ਦੀ ਐਪ ਹੈ। Welcome to my institute, O R G code A R C ਭਰਿਓ, ਕੋਰਸ ਤੇ ਜਾਇਓ, ਉੱਪਰ ਸਰਚ ਕਰਿਓ। ਸਰਚ ਕੀ ਕਰੋਗੇ? ਆਪਣਾ ਪੰਜ ਜੂਨ ਪੰਜਾਬੀ ਮਾਸਟਰ ਕੇਡਰ ਬੈਚ ਉੱਥੇ ਆ ਜਾਊਗਾ। ਸੇਮ ਪ੍ਰੋਸੈਸ, ਬਸ ਕੋਡ ਕਿਹੜਾ ਲਾਉਣਾ? ਏ ਸੀ ਅੱਠ ਸੌ ਪੰਤਾਲੀ। ਜੇਕਰ ਕੁਝ ਨਾ ਸਮਝ ਆਵੇ, ਤੁਸੀਂ ਇਸ ਚੈਨਲ ਤੇ ਮੈਨੂੰ ਮੈਸੇਜ ਕਰ ਸਕਦੇ ਹੋ। ਪੰਜਾਬੀ ਵਿਦ ਪੁਨੀਤ ਸਰ ਆਪਣਾ ਟੈਲੀਗ੍ਰਾਮ ਚੈਨਲ ਹੈ ਦੋਸਤੋ। ਕਮੈਂਟ ਕਰਕੇ ਦੱਸਿਓ ਕੋਈ ਵੀ ਡਾਊਟ ਲੱਗੇ, ਕੋਈ ਵੀ ਸਮੱਸਿਆ ਲੱਗੇ, ਕੋਈ ਵੀ ਕੋਈ ਵੀ ਮੁਸ਼ਕਲ ਲੱਗੀ, ਕੋਈ ਵੀ ਪੇਪਰ ਬਾਰੇ ਪੁੱਛਣਾ ਹੋਵੇ ਤਾਂ ਟੈਲੀਗ੍ਰਾਮ ਤੇ ਵੀ ਕਮੈਂਟ ਕਰ ਸਕਦੇ ਹੋ ਤੇ ਇਸ ਕਲਾਸ ਦੇ ਹੇਠਾਂ ਵੀ ਕਮੈਂਟ ਕਰ ਸਕਦੇ ਹੋ। ਤੁਹਾਡੇ ਕਮੈਂਟ ਦੱਸਣਗੇ ਕਲਾਸ ਤੁਹਾਨੂੰ ਕਿਵੇਂ ਲੱਗ ਰਹੀ ਹੈ, ਕਿਉਂਕਿ ਫੇਰ ਹੀ ਕਲਾਸ ਨੂੰ ਕੰਟੀਨਿਊ ਰੱਖਿਆ ਜਾਊਗਾ ਜੇਕਰ ਤੁਸੀਂ ਪਿਆਰ ਦਿਓਗੇ ਤਾਂ। ਬਾਕੀ ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ, ਤਦ ਤੱਕ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।